ਉਹਨਾਂ ਨੂੰ ਕਹੋ ਬਾਈ ਜੀ, ਜਿਹੜੇ ਵੋਟਾਂ ਵਾਲੇ ਸਾਨੂੰ ਇਹ ਚਾਟ ਤੇ ਲਾਉਂਦੇ ਨੇ, ਸਾਡੇ ਖੜੇ ਪੈ ਗਏ ਆ ਕੇ ਇੱਥੇ ਲਾਗੇ ਵੀਡੀਓ ਬਣਾਉਣ, ਸਾਡਾ ਕੀ ਕਸੂਰ ਹੈ ਜੇ ਅਸੀਂ ਤਾਂ ਮਜਬੂਰੀ ਆ।
ਤੁਸੀਂ ਬਾਈ ਦਾਰੂ ਦੇ ਵਿੱਚ ਸ਼ਰੇਆਮ ਚੱਪਲਾਂ, ਬੂਟ, ਰੇਹ ਸਪਰੇ ਪਾਈ ਜਾਂਦੇ ਹੋ।
ਬਾਈ ਪਾਵਾਂਗੇ ਬਈ ਯਾਰ,
ਹਾਂ, ਪਾਉਣੇ ਆ ਅਸੀਂ।
ਕਿਵੇਂ ਪਾਉਂਗੇ ਯਾਰ?
ਪਾਵਾਂਗੇ, ਸਿੱਧੀ ਗੱਲ ਆ ਸਾਡੀ ਤਾਂ ਸਪਸ਼ਟ।
ਵੀਡੀਓ ਵੀਡੀਓ ਬਣਾਵਾਂਗੇ ਤੇਰੀ ਯਾਰ।
ਜੇ ਸਾਡੀ ਡਿਊਟੀ ਲਾਈ ਅਸੀਂ ਤਾਂ ਕਰਾਂਗੇ।
ਬਾਈ ਬਈ ਯਾਰ ਇਹ ਤਾਂ ਸਾਰਾ ਕੁਝ ਹੀ ਕਰ ਲੂੰ ਯਾਰ ਮੈਂ ਜਿਹੜਾ
ਤੂੰ ਘਰ ਕੀ ਕਰਦਾ ਯਾਰ? ਤੂੰ ਘਰ ਕੀ ਕਰਦਾ? ਵੀਡੀਓ ਬਣਾਉਂਗਾ।
ਤੂੰ ਕਰ ਕੀ ਕਰਦਾ? ਅਸੀਂ ਤਾਂ ਕ- ਸਾਡੇ ਕਿਉਂ, ਕਾਹਦੇ ਪਿੱਛੇ ਬਣਾਉਣਾ ਵੀਡੀਓ?
ਲੈ ਮੈਂ ਵੀਡੀਓ ਬਣਾਉਂਦਾ, ਕੀ ਕਰ- ਫੋਨ ਖੋਲ, ਫੋਨ ਖੋਲੇਂਗੀ ਤੂੰ?
ਫੋਨ ਹਾਂ ਮੈਂ ਖੋਊਂਗੀ, ਬੰਦ ਕਰਾਂਗੀ ਫੋਨ ਮੈਂ,
ਨਹੀਂ ਨਹੀਂ
ਉਰਾਂ ਫੜਾ ਯਾਰ,
ਬੰਦ ਕਰ,
ਨਹੀਂ ਨਹੀਂ, ਨਾ, ਤੂੰ ਤੂੰ ਰੋਕ ਯਾਰ, ਤੂੰ ਤੂੰ
ਉਰਾਂ ਫੜਾ
ਬੰਦ ਕਰ ਫੋਨ।
ਰੋਕ ਯਾਰ, ਤੂੰ ਰੋਕ। ਆਹ ਦੇਖੋ ਬਾਈ ਜੀ, ਵੀਡੀਓ ਖੋਹਣ ਦੀ ਆਹ, ਬਣਾਉਣ ਦੀ ਕੋ- ਕੋਸ਼ਿਸ਼ ਕਰ ਰਹੇ ਆ ਤੇ ਇਹ ਬੰਦਾ ਬੰਦੇ ਵੀਡੀਓ ਨਹੀਂ ਬਣਾਉਣ ਦਿੰਦੇ ਇਹ।
ਮਗਰੀ ਪੈ ਰਿਹਾ ਤੂੰ।
ਬਾਈ ਯਾਰ, ਜਾ ਵੜਾ ਤੂੰ ਯਾਰ।
ਹੋਰ ਸਾਰਾ ਇਹ ਕਿਵੇਂ
ਮਗਰ ਵਾਲੀ ਗੱਲ ਕੀ ਹੈ ਫਿਰ? ਤੁਸੀਂ ਯਾਰ ਮੇਰੀ ਗੱਲ ਸੁਣੋ, ਵੋ- ਵੋਟਾਂ ਪਿੱਛੇ ਲੱਗ ਕੇ
ਬਾਈ ਤੈਨੂੰ ਸਾਰਾ ਕੁਝ ਸਮਝਾਤਾ ਨਾ
ਆ ਬੰਨੇ ਹੱਥ।
ਤੁਸੀਂ ਵੋਟਾਂ ਯਾਰ ਵੋ- ਵੋਟਾਂ ਮਗਰ ਲੱਗ ਕੇ ਤੁਸੀਂ ਲੋਕਾਂ ਦੇ ਦੇ ਸਰੀਰ ਨਾਲ ਖਿਲਵਾੜ ਕਰੀ ਜਾਂਦੇ ਹੋ ਯਾਰ।
ਅਸੀਂ, ਖਲਵਾ ਅਸੀਂ ਕਿਹਾ ਪੀਣ ਨੂੰ,
ਅਸੀਂ ਢਾਹ ਕੇ ਪਾਉਣੇ ਉਹਨਾਂ ਦੇ ਮੂੰਹ 'ਚ ਦਾਰੂ।
ਫਿਰ ਤੁਸੀਂ ਤੁਸੀਂ ਕਿਉਂ ਬਣਾਉਂਦੇ ਬਾਈ ਦਾਰੂ? ਬਣਾਉਂਦੇ ਕਿਉਂ ਹੈ?
ਤੇ ਅਸੀਂ ਬਣਾਵਾਂਗੇ ਬਈ, ਅਸੀਂ ਆਪ ਢਿੱਡ ਖਾਤਰ ਤਾਂ ਕੁਝ ਵੀ ਕਰ ਸਕਦੇ ਹਾਂ ਅਸੀਂ।
ਤੂੰ ਵੀ ਕਿਸੇ ਲਾਲਚ ਦਾ ਮਾਰਾ ਲੱਗ ਰਿਹਾ ਇੱਥੇ।
ਢਿੱਡ ਖਾਤਰ ਚੱਜ ਦਾ ਕੰਮ ਕਰ ਲਓ ਯਾਰ,
ਚੱਜ ਕੀ ਕਰਕੇ ਤੁਸੀਂ ਦੱਸੋ ਵੀ ਕੀ ਕਰਕੇ ਚੱਜ ਦੇ ਅਸੀਂ?
ਹੋਰ ਕੰਮਾਂ ਨੂੰ ਤਾਂ ਬਹੁਤ ਵਧੀਆ ਸਾਡਾ ਕੰਮ ਇਹ।
ਕੋਈ ਨਹੀਂ ਕੋਈ ਲੇਬਰ ਕਰ ਲਓ,
ਲੇਬਰ ਕਿੱਥੇ ਕਰਕੇ ਜਾ ਕੇ ਬਈ?
ਲੋਕਾਂ ਦੇ ਕ- ਕੱਪੜੇ ਧੋ ਲਓ, ਪੋਚੇ ਮਾਰ ਲਓ।
ਪੋਚੇ ਵੀ ਮਰ ਗਏ ਯਾਰ, ਅਸੀਂ ਤਾਂ ਇਹੋ ਜਿਹਾ ਕੰਮ ਵੀ ਨਹੀਂ ਕਰਦੇ ਯਾਰ।
ਹਾਂ ਹਾਂ, ਅਸੀਂ ਕਿਉਂ ਕਿਸੇ ਦੇ ਥੱਲੇ ਕੰਮ ਕਰੀਏ? ਜਿਹੜਾ ਕੰਮ ਸਾਨੂੰ ਚੰਗਾ ਲੱਗੂ ਅਸੀਂ ਉਹ ਕਰਾਂਗੇ।
ਅਸੀਂ ਤਾਂ ਉਹ
ਹੁਣ
ਆ
ਕਰਾਂਗੇ ਕੰਮ।
ਤੂੰ ਦੱਸੇਂਗਾ ਸਾਨੂੰ ਕੰਮ ਇਹ?
ਬਾਈ ਦੋ ਜਾਣੇ ਜੀ ਕਿਤੇ ਖੇਤ ਦੇ ਵਿੱਚ ਦਾਰੂ ਕੱਢ ਕੇ ਵੇਚਦੇ ਆ ਜੀ, ਪਾਰਟੀਆਂ ਵਾਲੇ ਇਹਦੇ ਨਾਲ ਤੋਂ ਦਾਰੂਆਂ ਕਢਾਉਂਦੇ ਆ ਇਹ ਦੋ ਜਾਣੇ ਆ। ਮੈਂ ਤਾਂ ਇਹੀ ਲੋਕਾਂ ਨੂੰ ਬੇਨਤੀ ਕਰਦਾ ਬਾਈ ਵੀ ਦਾਰੂ ਨਾ ਪੀਓ ਜਾ ਕੇ, ਵੋਟਰਾਂ ਅ, ਵੋਟਰਾਂ ਨੂੰ ਵੀ ਇਹ ਦਾਰੂਆਂ ਦੇ ਵਿੱਚ ਕੀ ਕੁਛ ਪਾਉਂਦੇ ਆ ਤੁਹਾਨੂੰ ਦੱਸ ਨਹੀਂ ਸਕਦੇ ਅਸੀਂ।
ਚਲੋ ਅੜਿਆ ਐਵੇਂ ਮਰੀ ਜਾਂਦੇ ਆ।
ਰੇ ਠੀਕ ਹੈ ਜੀ, ਬੂਟ, ਚੱਪਲਾਂ, ਤੁਸੀਂ ਸਹੁੰ ਖਾ ਜਾਓ ਵੀ ਤੁਸੀਂ ਸੰਤਰੇ, ਸਿਓ, ਅੰਗੂਰ ਪਾਉਂਦੇ ਹੋ।
ਤੂੰ ਪਾ ਕੇ ਗਿਆ ਸੀ ਰੇ? ਇੰਨਾ ਮਹਿੰਗਾ ਪਾ ਕੇ ਭਾਈ ਜੀ ਅਸੀਂ ਕਿੱਥੇ ਜਾਵਾਂਗੇ?
ਅਸੀਂ ਅਸੀਂ ਅਸੀਂ- ਉਹ ਅਸੀਂ ਫਿਰ ਕਿੱਥੇ ਜਾਵਾਂਗੇ? ਕਮਾਲ ਦੀ ਗੱਲ, ਇੰਨਾ ਮਹਿੰਗਾ ਹੀ।
ਫਿਰ ਬਾਈ ਤੁਸੀਂ ਕੱਢਦੇ ਕਦੋਂ ਆ? ਤੁਹਾਨੂੰ ਲੋੜ ਹੀ ਨਹੀਂ ਵੇਚਣ ਦੀ।
ਕਮਾਲ ਹੋਈ ਪਈ ਐ ਲੈ।
ਕਮਾਲ ਦੀ ਗੱਲ ਆ।
ਹਾਂ,
ਬਾਈ ਵੀ ਸਾਥੋਂ ਇੰਨੇ- ਇੰਨੇ ਜਵਾਬ, ਸਾਨੂੰ ਇੰਨੇ ਜਵਾਬ ਉੱਤਰ ਵੀ ਆਉਂਦੇ ਨੇ ਜਿੰਨੇ ਤੂੰ ਕਰੀ ਜਾਂਦਾ।
ਤੂੰ ਨਹੀਂ ਸਮਝੇਗਾ ਬਈ, ਸਾਨੂੰ ਜਾਣੇ, ਸਾਡਾ ਦਿਮਾਗ ਨਾ ਚੱਟ। ਹਾਂ
ਅੱਛਾ,
ਠੀਕ ਆ, ਸਿੱਧੀ ਗੱਲ ਆ।
ਬਸ ਜਾਣ ਦੇ ਸਾਨੂੰ, ਸਾਨੂੰ ਮਾਫ ਕਰੋ ਬਈ।
ਤੁਸੀਂ ਜਵਾਬ ਦੇ ਨਹੀਂ ਸਕਦੇ ਬਾਈ। ਤੁਸੀਂ ਤੁਸੀਂ ਜਵਾਬ ਦਿਓ ਯਾਰ।
ਬਾਈ ਸਾਨੂੰ ਬਾਈ ਤੈਨੂੰ ਅਸੀਂ ਬੁਲਾਇਆ, ਤੈਨੂੰ ਮੈਂ ਦੱਸ ਦੇ ਪਹਿਲਾਂ ਕੰਮ ਕੀ ਆ ਤੁਹਾਡਾ?
ਅਸੀਂ ਤਾਂ ਸਾਡਾ ਕੰਮ ਹੈ ਯਾਰ।
ਹਾਂ
ਤੁਸੀਂ ਸਾਡੇ ਤੇ ਖੇਤਾਂ 'ਚ ਤੁਰੇ ਫਿਰਦੇ ਹੋ।
ਖੇਤ
ਖੇਤਾਂ 'ਚ ਅਸੀਂ ਤਾਂ
ਅਸੀਂ ਪੱਤ-
ਦੇ ਤੇਰਾ ਕਿਹੜਾ ਕੱਲੇ
ਜਾਵਾਂਗੇ ਬਈ ਯਾਰ।
ਸਾਡਾ ਅਸੀਂ ਪੱਤਰਕਾਰ ਵੀ ਹੈ, ਅਸੀਂ ਖੇਤ ਦੇ
ਦਾ ਖੇਤ ਆ ਸਾਰੀ ਦੁਨੀਆ ਦਾ।
ਪੱਤਰਕਾਰ
ਮਾਲਕ ਵੀ ਹੈ।
ਹੋਏਗਾ ਪੱਤਰਕਾਰ ਆਪਦੇ ਘਰੇ ਹੋਏਗਾ, ਫਿਰ ਸਾਡੀ ਵੀਡੀਓ ਬਣਾਉਣੀ ਹੈ?
ਪੱਤਰ
ਹੋਰ
ਅਸੀਂ ਤਾਂ ਬਣਾ ਲਈ,
ਤੂੰ ਹੋਰ ਦੀ ਬਣਾ ਬਈ ਯਾਰ ਜਾ ਕੇ
ਹੋਰ ਦੁਨੀਆ,
ਬਣਾ ਲਈ ਅਸੀਂ ਤਾਂ।
ਫਿਰ।
ਹੋਰ ਬਥੇਰੇ ਦੁਨੀਆ।
ਤੁਸੀਂ ਦੱਸੋ ਫਿਰ ਕੌਣ ਹੈ ਜਿਨ੍ਹਾਂ ਦੀ ਜਿਨ੍ਹਾਂ ਲਈ ਤੁਸੀਂ ਦਾਰੂ ਕੱਢਦੇ ਹੋ?
ਅਸੀਂ ਨਹੀਂ ਬਈ, ਇੰਨਾ ਇੰਨਾ ਸਾਡਾ ਦਿਮਾਗ ਨਹੀਂ ਕੰਮ ਕਰਦਾ ਵੀ ਤੈਨੂੰ ਦੱਸਾਂ ਮੈਂ।
ਅਸੀਂ ਕਿਉਂ ਦੱਸੀਏ? ਹਾਂ ਇੰਨਾ ਨਹੀਂ ਕਰਦਾ, ਅਸੀਂ ਤਾਂ ਆਪਦਾ ਕੰਮ ਤੱਕ ਮਤਲਬ ਰੱਖਦੇ।
ਅਸੀਂ ਤਾਂ ਤੁਹਾਡੀ ਵੀਡੀਓ ਬਣਾਈ ਜਾਂਦੇ ਹਾਂ।
ਅਸੀਂ ਤਾਂ ਵੀਡੀਓ ਬਣਾਉਣਾ ਕਰ ਤੇ
ਬਣਾਈ ਜਾ ਫਿਰ ਬਈ ਯਾਰ।
ਵੀਡੀਓ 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 ਐਂ ਬਣਾਵਾਂਗੇ ਅਸੀਂ ਫਿਰ।
ਸੱਟ ਫੋਨ ਯਾਰ।
ਲੋਕ ਆ ਦੇਖੋ ਬਾਈ ਜੀ, ਫੋਨ ਭੰਨਣ ਦੀ ਕੋਸ਼ਿਸ਼ ਕਰਦੀ ਹੈ ਜੀ।
ਮੈਂ ਮੈਂ ਤੈਨੂੰ ਦੱਸਤੀ ਗੱਲ, ਮੈਂ ਮੋਬਾਈਲ ਜਾ ਤੋੜ ਦੂੰ ਬਈ ਤੈਨੂੰ, ਮੈਂ ਹੁਣ ਦੱਸੀ ਨਾ ਮੈਂ।
ਆ ਦੋਨੇ ਬਾਈ ਫੋਨ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਬੰਦਾ ਤੇ ਅ, ਇਹਦਾ ਘਰ ਵਾਲਾ ਤੇ ਇਹ ਔਰਤ। ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇਹ ਪੰਜਾਬ ਦੇ ਵਿੱਚ ਜਿਹੜੇ ਮੁੰਡੇ ਆ ਉਨ- ਉਹਨਾਂ ਨੂੰ ਅ, ਬਤ ਕੀ ਹੈ, ਗਲਤ ਦਾਰੂ ਪਿਆ ਕੇ ਜੀ ਉਹਨਾਂ ਦੀ ਜ਼ਿੰਦਗੀ ਦਾ ਖਿਲਵਾੜ ਕਰ ਰਹੇ ਆ ਦੋਨੇ ਜਾਣੇ। ਠੀਕ ਹੈ, ਮੈਂ ਉਹਨਾਂ ਵੋਟਰਾਂ ਨੂੰ ਬੇਨਤੀ ਕਰਦਾ ਜਿਹੜੇ ਵੋਟਾਂ ਪਿੱਛੇ ਅ, ਦਾਰੂ ਪਿੱਛੇ ਵੋਟਾਂ ਦੀ ਜ਼ਮੀਰ ਜਮਾਂ ਗਾਲੀ।
ਅਸੀਂ ਕੋਈ ਖਿਲਵਾੜ ਖਲਵੂੜ ਨਹੀਂ ਕੀਤੀ। ਚੱਲ ਆ ਜਾ ਚੱਲੀ ਅੜਿਆ, ਆਪਾਂ ਘਰ ਨੂੰ ਚੱਲੀਏ।
ਇਹ ਖੜ ਜਾਓ ਵੀ, ਖੜ ਜਾਓ, ਖੜ ਜਾਓ, ਐ ਨਹੀਂ ਹਣ ਦੇ।
ਬਾਈ ਯਾਰ ਕਮਾਲ, ਅਸੀਂ ਵੀ ਕੰਮ ਕਰਨਾ ਕੋਈ ਸੌ ਯਾਰ, ਤੂੰ ਤਾਂ ਮੋਬਾਈਲ ਲੈ ਕੇ ਖੜ ਗਿਆ ਤੂੰ ਯਾਰ।
ਕਿਉਂ ਖੜ ਜੀ? ਅਸੀਂ ਕਾਹ ਤੋਂ ਖੜ ਜੇ? ਬਤਾ ਤੇ ਕਹੇ ਕਹਾਣੀ।
ਆ ਆ ਆ ਆ ਬੋਤਲਾਂ 'ਚ ਪਾਪਾ ਵੇਚਦੇ ਬਈ, ਆ ਬੋਤਲਾਂ 'ਚ।
ਵੇਚਦੇ ਆ ਤਾਂ ਫਿਰ ਵੇਚਦੇ ਆ, ਵੇਚਦੇ ਆ।
ਹਾਂ, ਹੁਣ ਵੇਚੀ ਫਿਰ ਤੂੰ ਤੂੰ ਹੁਣ ਹੁਣ ਵੇਚ ਕੇ ਦਿਖਾਈ, ਹੁਣ ਵੇਚ
ਚੱਲ ਤੂੰ ਕਰ ਲਈ, ਤੂੰ ਕਰ ਲਈ, ਕੀ ਕਰਨਾ
ਤੂੰ ਕਰ ਲਈ ਯਾਰ ਬਈ
ਕੇ ਦਿਖਾਈ ਤੂੰ,
ਕਰ ਲਈ, ਤੂੰ
ਯਾਰ, ਕਰ ਲਈ ਜਿਹੜਾ
ਹੁਣ ਵੇਚੀ।
ਕੀ ਕਰ।
ਆ ਜਾਂਦੇ ਆ ਬਾਈ ਦੋ ਜਾਣੇ ਆ।
ਕੁਝ ਕਰਨਾ ਯਾਰ। ਹ- ਹੱਦ ਹੋ ਗਈ ਬਾਈ ਯਾਰ।
ਇਹਨੇ ਕਮਾਲ ਕਰ ਰੱਖੀ ਇਹਨੇ।
ਆ ਇੱਧਰ ਆ।
ਆ ਭੱਜਣ ਦੀ ਕੋਸ਼ਿਸ਼ ਕਰਦੇ ਆ ਬਾਈ ਜੀ, ਆ ਭੱਜ ਰਹੇ ਆ, ਆ ਭੱਜ ਰਹੇ ਆ ਬਾਈ।
ਠੀਕ ਹੈ ਜੀ। ਆਪਾਂ ਭੱਜ ਕਿਉਂ ਰਹੇ ਬਾਈ? ਹੁਣ ਭੱਜ ਕਿਉਂ ਰਿਹਾ
ਤੂੰ ਜਾ ਬਈ, ਸਾਨੂੰ ਜਾਣ ਦੇ।
ਬਾਈ ਯਾਰ ਤੈਨੂੰ ਸਾਰਾ ਕੁਝ ਦੱਸਤਾ ਯਾਰ, ਅਸੀਂ ਕਮਾਲ ਤੋਂ ਪਿੱਛੇ ਹੀ ਪੈ ਗਏ ਯਾਰ ਸਾਡੇ ਯਾਰ।
ਤੂੰ? ਭੱਜ ਕਿਉਂ ਰਿਹਾ?
ਸਾਡੀ ਮਰਜ਼ੀ, ਭੱਜ ਕੇ ਤੁਰ ਗਏ ਯਾਰ ਅਸੀਂ।
ਆਹ ਦੇਖੋ ਭੱਜ ਰਹੇ ਆ ਬਾਈ। ਠੀਕ ਹੈ, ਵੀਡੀਓ ਨੂੰ ਬਾਈ ਸ਼ੇਅਰ ਕਰੋ, ਪੂਰੀ ਗੱਲਬਾਤ ਕਰਾਂਗੇ ਬਾਈ, ਭੱਜਣ ਨਹੀਂ ਦਿੰਦੇ। ਖੜੋ ਤੇ ਖੜੇ ਤੋਂ ਖੜ ਜਾਓ ਇੱਥੇ, ਖੜੋ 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 ਇੱਥੋਂ ਖੜੋ।
ਬਈ ਯਾਰ ਕਮਾਲ ਦੀ ਗੱਲ ਆ ਯਾਰ।
ਦਾਰੂ ਕੱਢਦੇ ਹੋ?
ਕੱਢਦੇ ਆ ਬਈ।
ਕੱਢਦੇ ਆ ਬਈ ਯਾਰ।
ਕਿਉਂ ਕੱਢਦੇ ਹੋ?
ਲੋਕਾਂ ਨੂੰ ਪਿਆਉਣੇ।
ਉਹ ਯਾਰ ਤੁਹਾਨੂੰ ਦੱਸ ਤਾਂ ਦਿੱਤਾ ਬਈ ਯਾਰ, ਲੋਕ
ਕਿਹਨੂੰ ਪਿਆਉਂਦੇ ਹੋ?
ਹਾਂ, ਤੂੰ ਫੇਰ
ਕਿੰਨੇ ਲਈ ਕੱਢਦੇ ਹੋ?
ਕਮਾਲ ਦੀ ਗੱਲ, ਦੂਰੀ ਦੂਰੀ ਬਾਤ ਤੁਸੀਂ ਉਹੀ ਫਿਰ।
ਬਾਰ ਬਾਰ ਉਹੀ ਗੱਲ ਫੇਰ।
ਕਿੰਨੇ ਲਈ ਕੱਢਦੇ ਹੋ?
ਹੁਣ ਅਸੀਂ ਆਏ ਨਹੀਂ ਦੱਸਦੇ ਬਈ ਯਾਰ।
ਐ ਨਹੀਂ ਬਈ ਅਸੀਂ ਦੱਸ ਸਕਦੇ ਬਈ, ਸਾਨੂੰ ਮਾਫ ਕਰ ਦੇ, ਅਸੀਂ ਸਾਰਾ ਕੁਝ ਦੱਸਤਾ ਸੀ, ਐ ਨਹੀਂ ਦੱਸ ਸਕਦੇ।
ਜੇ ਤੇਰੀ ਵੀਡੀਓ ਵਾਇਰਲ ਕਰਤੀ ਫਿਰ ਅਸੀਂ?
ਬਾਈ ਬਣ ਕੇ ਯਾਰ।
ਨਾ ਕਰੋ ਬਾਈ, ਅਸੀਂ ਸਭ ਕੁਝ ਦੱਸਤਾ ਨਾ।
ਨਹੀਂ, ਸਰਪੰਚੀ ਲਈ ਕਰਦੇ ਹੋ? ਸਰਪੰਚੀ ਦੀਆਂ ਵੋਟਾਂ ਲਈ ਕਰਦੇ ਹੋ ਇਹ?
ਹਾਂਜੀ।
ਹਾਂਜੀ।
ਠੀਕ ਹੈ। ਕ- ਕੀ ਕਿਹਨੇ ਤੁਹਾਨੂੰ ਡਿਊਟੀ ਤੁਹਾਡੀ ਕਿਹਨੇ ਲਾਈ ਹੋਈ ਹੈ?
ਨਹੀਂ ਦੱਸ ਸਕਦੇ ਬਾਈ, ਹੁਣ ਪਿੰਡ 'ਚ ਰਹਿਣਾ ਅਸੀਂ ਵੀ, ਤੁਸੀਂ ਆਪ ਹੀ ਸਿਆਣੇ ਹੋ, ਸਾਡੇ ਬੱਚੇ ਆ।
ਬਈ ਅਸੀਂ ਦੱਸ ਨਹੀਂ ਸਕਦੇ ਯਾਰ।
ਫਿਰ ਬਾਈ ਤੁਹਾਡੀ ਅਸੀਂ ਵੀਡੀਓ ਕਰਨੇ, ਪੁਲਿਸ ਨੂੰ ਬੁਲਾ ਲੈਂਦੇ ਆ।
ਨਾ ਬਈ ਯਾਰ, ਆਏ
ਐ
ਦੱਸਣਾ ਤੁਹਾਨੂੰ ਪੈਣਾ ਹੀ ਹੈ ਵੀ ਕੌਣ ਕੌਣ ਕਰਵਾਉਂਦਾ ਇਹ ਕੰਮ।
ਨਾ।
ਬਸ ਆਹੀ ਮੈਂਬਰ ਸਰਪੰਚ ਹੀ ਹੁੰਦੇ ਨੇ ਜੀ, ਹੋਰ ਕੀ।
ਅੱਛਾ, ਤੇ ਕਿੰਨੇ ਪੈਸੇ ਦਿੰਦੇ ਤੁਹਾਨੂੰ?
ਪੰਜ ਹਜ਼ਾਰ ਹੀ।
ਤੁਹਾਨੂੰ ਅਸੀਂ ਬਾਈ ਪੂਰੀ ਵੀਡੀਓ ਦੱਸਾਂਗੇ, ਪੂਰੀ ਵੀਡੀਓ ਨਾਲ ਜੁੜੇ ਰਹੋ। ਲਓ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਜਿਹੜੀਆਂ ਵੋਟਾਂ ਪੈ ਰਹੀਆਂ ਜੀ, ਤੇ ਵੋਟਾਂ ਤੇ ਚੱਲਦੇ ਹੋਏ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਇਹ ਦੋ ਜਣੇ ਬਾਈ ਜੀ ਦਾਰੂ ਕੱਢ ਕੇ ਵੇਚਦੇ ਸੀਗੇ। ਦਾਰੂ ਕੱਢਣ ਵਾਸਤੇ ਇਹ ਰੱਖੇ ਹੋਏ ਸੀ ਬੰਦੇ, ਤੇ ਦਾਰੂ ਚੋਂ ਮਤਲਬ ਇਹ ਆਪਦੀ ਇਕੱਲੀ ਦਿਹਾੜੀ ਲੈਂਦੇ ਸੀ। ਤੇ ਇਹ ਜਿਹੜੀ ਦਾਰੂ ਸੀਗੀ, ਹੁਣ ਵੋਟਾਂ ਪੈਣੀਆਂ ਤੇ ਵੋਟਾਂ ਦੇ ਵਿੱਚ ਲੋਕ ਪੀਂਦੇ ਆ। ਵੋਟ ਦਾ- ਵੋਟਾਂ ਦੇ ਵਿੱਚ ਦਾਰੂ ਕਰਕੇ ਲੋਕਾਂ ਦੀ ਇੰਨੀ ਕੁ ਜ਼ਮੀਰ ਮਰ ਚੁੱਕੀ ਹੈ ਵੀ ਤੁਸੀਂ ਸੋਚ ਵੀ ਨਹੀਂ ਸਕਦੇ। ਹਾਂ ਬਾਈ, ਕੀ ਚੱਕਰ ਹੈ, ਕਿਵੇਂ ਦੱਸੋ ਸਾਨੂੰ ਇਹ ਜਿਹੜੀ ਤੁਸੀਂ ਦਾਰੂ ਕੱਢਦੇ ਹੋ ਇਹਦੇ ਬਾਰੇ, ਕਿਉਂ ਕੱਢਦੇ ਹੋ? ਤੁਹਾਨੂੰ ਕਿਸੇ ਬੰਦੇ ਨੇ ਕਿਹਾ ਸੀ ਦਾਰੂ ਕੱਢਣ ਵਾਸਤੇ?
ਨਹੀਂ ਬਈ, ਅਸੀਂ ਆਪ ਹੀ ਉਹ ਕੀਤਾ ਗਾ।
ਅੱਛਾ।
ਅਹ ਮਤਲਬ ਕਿ ਹੁਣ ਵੋਟਾਂ ਪੈਣਗੀਆਂ, ਵੋਟਾਂ ਅਗਲਾ ਉਧਰ ਪਾਊ ਜਿੱਧਰ ਦਾਰੂ ਮਿਲੂਗੀ।
ਹੂੰ, ਠੀਕ ਹੈ।
ਠੀਕ ਆ, ਤਾਂ ਕਰਕੇ ਅਸੀਂ ਉਹ ਕਰਦੇ ਹਾਂ, ਦਾਰੂ ਕੱਢ ਕੇ ਵੇਚਣੀ ਆ।
ਹੂੰ,
ਦਾਰੂ
ਠੀਕ ਹੈ।
ਹਾਂ।
ਤੁਹਾਨੂੰ ਪਤਾ ਹੀ ਆ ਭਰਾ ਜੀ, ਕਾਹਦੇ ਵਾਸਤੇ ਕੱਢਦੇ ਆ?
ਹੂੰ
ਪੀਣ ਵਾਸਤੇ ਹੀ ਕੱਢਦੇ ਆ।
ਹਾਂ, ਅੱਛਾ,
ਉਹ ਲਿਜਾਂਦੇ ਆ ਲੋਕ ਸਾਥ ਵੋਟਾਂ ਵਾਲੇ।
ਵੋਟਾਂ ਵਾਲੇ ਤੁਹਾਡੇ ਤੋਂ ਲੈ ਕੇ ਜਾਂਦੇ ਆ,
ਹਾਂ ਸਾਡਾ
ਹੂੰ।
ਤੇ ਆਪ ਨਹੀਂ ਆਪ ਨਹੀਂ ਕੱਢਦੇ ਉਹ ਜਿਹੜੇ ਵੋਟਾਂ 'ਚ ਖੜੇ ਹੁੰਦੇ ਆ?
ਉਹ ਤਾਂ ਵੋਟਾਂ 'ਚ ਬਿਜੀ ਹੁੰਦੇ ਆ, ਬਸ ਉਹ ਸਾਨੂੰ ਫੜਾ ਦਿੰਦੇ ਨੇ ਸਮਾਨ ਵੀ ਬਣਾ।
ਕੀ ਕੀ ਸਮਾਨ ਪਾਉਂਦੇ ਹੋ ਬਾਈ? ਕਹਿੰਦੇ ਸਮਾਨ ਵਧੀਆ ਹੁੰਦਾ, ਗੁੜ।
ਇਹਨਾਂ ਨੂੰ ਪਤਾ ਹੋਊ ਵੀ, ਮੈਨੂੰ ਤਾਂ ਪਤਾ ਨਹੀਂ ਇੰਨਾ।
ਸਮਾਨ ਬਈ ਮਤਲਬ ਗੁੜ, ਸੌਂਫ ਹੋਈ ਤੇ ਵਿੱਚ ਇੱਕ ਹੋਰ ਚੀਜ਼ ਪੈਂਦੀ ਹੁੰਦੀ ਹੈ।
ਹੂੰ ਹੂੰ ਸਮਾਨ ਤਾਂ ਬਹੁਤ ਕੁਝ ਪੈਂਦਾ ਹੈ।
ਵਾਧੂ ਪੈਂਦਾ ਜੀ ਸਮਾਨ ਤਾਂ, ਪਰ ਐਂ ਯਾਦ ਨਹੀਂ ਗਾ ਜੀ।
ਮੈਂ ਤੁਸੀਂ ਉਹੀ ਪਾਉਂਦੇ ਹੋ ਕਿ ਦੇਸੀ ਨੰਬਰ, ਅ, ਅ, ਮਤਲਬ ਇੱਕ ਇੱਕ ਨੰਬਰ ਪਾਉਂਦੇ ਹੋ ਕਿ ਬੀ ਗ੍ਰੇਡ?
ਉਹ ਤਾਂ ਊਈਂ ਹੁੰਦਾ ਜੀ, ਬਸ ਐਂ ਬ- ਬਰਾਉਣ ਵਾਸਤੇ ਲੋਕਾਂ ਨੂੰ।
ਅੱਛਾ,
ਹਾਂ,
ਬਸ ਉਹ
ਖਾਸ ਚੀਜ਼ਾਂ ਨਹੀਂ ਪੈਂਦੀਆਂ ਇਹ 'ਚ।
ਦਾਰੂ ਦਾ ਉਹ ਰਹਿੰਦਾ ਉਹਦੇ ਵਿੱਚ ਮਾੜਾ ਜਿਹਾ।
ਐ ਲੋਕਾਂ ਨੂੰ ਇੰਨੇ ਚਾਅ ਹੋ ਜਾਂਦਾ ਵੀ ਸਾਨੂੰ ਦਾਰੂ ਪਿਆਤੀ।
ਹੂੰ।
ਕੀ ਪੈਂਦਾ ਕੀ ਪਾਉਂਦੇ ਹੋ ਕੀ ਉਹ 'ਚ?
ਅੰਗੂਰ ਵਗੈਰਾ।
ਅੰਗ ਨਹੀਂ, ਝੂਠ ਨਾ ਬੋਲੋ, ਅੰਗੂਰ ਤਾਂ ਤੁਸੀਂ ਨਹੀਂ ਪਾ ਸਕਦੇ।
ਹੁੰਦੇ ਆ ਜੀ।
ਝੂਠ ਬੋਲ ਰਹੇ ਹੋ। ਅੰਗੂਰ ਤੁਸੀਂ ਇੰਨੇ ਮਹਿੰਗੇ ਕਿਵੇਂ ਪਾ ਦੋਗੇ ਬਾਈ?
ਸ- ਸੱਚੀ ਸੱਚੀ ਗੱਲ ਦੱਸੋ, ਪਤਾ ਕੀ ਹੁਣ ਤੁਸੀਂ ਫੜੇ ਗਏ ਹੋ, ਝੂਠ ਨਹੀਂ ਬੋਲਣਾ। ਦੁਬਾਰੇ ਬਣਾ- ਦੇਖੋ ਜੀ, ਤੁਸੀਂ ਕਹਿ ਰਹੇ ਹੋ ਵੀ ਅਸੀਂ ਅੰਗੂਰ ਪਾਉਂਦੇ ਆ, ਸੰਤਰੇ ਪਾਉਂਦੇ ਆ, ਠੀਕ ਹੈ, ਵਧੀਆ ਵਧੀਆ ਚੀਜ਼ਾਂ ਪਾਉਂਦੇ ਆ, ਪਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਵਧੀਆ ਚੀਜ਼ਾਂ ਪਾਉਂਦੇ ਹੋਵੋਗੇ। ਸੱਚੀ ਸੱਚੀ ਗੱਲ ਦੱਸੋ ਵੀ ਕੀ ਪਾਉਂਦੇ ਹੋ ਜਿਹਦੇ ਕਰਕੇ ਇੰਨਾ ਨਸ਼ਾ ਬਣਦਾ ਹੈ? ਕਿਉਂਕਿ ਹੁਣ ਵੋਟਾਂ ਦੇ ਵਿੱਚ ਬਈ ਹਜ਼ਾਰਾਂ ਲੀਟਰ ਦਾਰੂ ਲੱਗ ਜਾਂਦੀ ਹੈ ਤੇ ਇੱਥੇ ਇਹ ਵੀ ਗਲਤ ਹੈ ਵੀ ਤੁਸੀਂ ਠੇਕੇ ਵਾਲਿਆਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਹੋ। ਦਾਰੂ 'ਚ ਇਹੋ ਜਿਹਾ ਕੀ ਪਾਉਂਦੇ ਹੋ ਜਿਹਦੇ ਕਰਕੇ ਮਤਲਬ ਤੁਹਾਡੀ ਅਹ, ਜਿਹੜੀ ਦਾਰੂ ਹੈ ਉਹ ਨਸ਼ਾ ਵੱਧ ਕਰਦੀ ਹੈ? ਘੱਟ ਦਾਰੂ ਪੀਣ ਨਾਲ ਹੀ ਨਸ਼ਾ ਵੱਧ ਹੋ ਜਾਂਦਾ ਹੈ।
ਇੰਨੀਆਂ ਮਹਿੰਗੀਆਂ ਚੀਜ਼ਾਂ ਕੌਣ ਪਾਉਂਦਾ ਜੀ, ਤੁਹਾਨੂੰ ਪਤਾ ਹੀ ਹੈ ਮਹਿੰਗਾਈ ਆ।
ਹੂੰ
ਅੱਜ ਤਾਂ ਜਿਵੇਂ ਹੁਣ ਚੱਪਲਾਂ ਚੱਪਲਾਂ ਵਾਲ ਕੇ, ਬੂਟ ਵਾਲ ਕੇ, ਜਰਾਬਾਂ ਦਾ ਪਸੀਨਾ, ਇਹਨਾਂ 'ਚ ਨਸ਼ਾ ਹੁੰਦਾ ਕਹਿੰਦੇ।
ਹੂੰ
ਇਹ ਚੀਜ਼ ਚੱਲਦੀ ਆ ਜਿਹਨੂੰ ਸਪਰਾਈਟ ਕਹਿ ਦਿੰਦੇ ਆ, ਉਹ ਚੀਜ਼।
ਵਿੱਚ ਗੋਲੀਆਂ ਪਾ ਦਿੰਦੇ ਜੀ ਨਸ਼ੇ ਵਾਲੀਆਂ।
ਹਾਂਜੀ।
ਤੇ ਹੋਰ?
ਬਹੁਤ ਕੁਛ ਪੈਂਦਾ ਜੇ ਤੁਹਾਨੂੰ ਉਹ ਕਰੀਏ ਕੀ ਗਿਣਾ ਨਹੀਂ ਸਕਦੇ ਤੁਹਾਨੂੰ, ਬਸ ਬਹੁਤ ਕੁਛ ਪੈਂਦਾ ਇਹ ਚੀਜ਼ਾਂ।
ਅੱਛਾ, ਤੁਸੀਂ ਉੱਕਾ ਪੁੱਕਾ ਉਹਨਾਂ ਤੋਂ ਪੈਸੇ ਲ- ਠੇਕੇ ਹੀ ਮਾਰਿਆ ਸੀਗਾ ਦਾਰੂ ਕੱਢ ਕੇ ਦੇਣ ਦਾ?
ਹਾਂਜੀ।
ਨਹੀਂ ਤੇ ਤਨਖਾਹ।
ਸਾਨੂੰ ਤਾਂ ਤਨਖਾਹ ਤੇ ਰੱਖਿਆ ਹੁੰਦਾ ਜੀ ਉਹਨਾਂ ਨੇ, ਕਹਿ ਦਿੰਦੇ ਆ ਬਣਾ ਬਣਾ ਵੇਚੀ ਚੱਲੋ, ਜਿਹੜਾ ਵੋਟਾਂ ਆਪਣੇ ਕੰਨੀ ਪੈਣਗੀਆਂ ਉਹ।
ਕਿੰਨੇ ਕਿੰਨੇ ਕੁ ਪੈਸੇ ਦੇ ਦਿੰਦੇ ਤੁਹਾਨੂੰ ਅੰਦਾਜ਼ਾ ਜਿਹਾ?
ਚਾਰ ਪੰਜ ਹਜ਼ਾਰ ਦੇ ਦਿੰਦੇ ਆ ਜੀ।
ਅੱਛਾ, ਕਿੰਨੇ ਕੁ ਦਿਨਾਂ ਦਾ?
ਬਸ ਵੋਟਾਂ ਵੋਟਾਂ ਜੀ।
ਮਤਲਬ ਪੰਦਰਾਂ ਕੁ ਦਿਨਾਂ ਦਾ ਵੋਟਾਂ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਬਾਈ ਉਹ ਤੁਸੀਂ ਡੇਲੀ ਕੰਮ ਕਰਦੇ ਹੋ ਇਹ?
ਹਾਂਜੀ।
ਹਾਂਜੀ।
ਜੇ ਫੜੇ ਗਏ ਫਿਰ?
ਫੜੇ ਉਦੋਂ ਉਹਨਾਂ ਦਾ ਰਾਜ ਹੁੰਦਾ ਜੀ, ਵੋਟਾਂ ਚੱਲਦੀਆਂ ਨੇ,
ਫੜੇ ਗਏ।
ਹੂੰ।
ਫੜੇ ਸਾਨੂੰ ਸਪੋਰਟ ਕਰਨਗੇ ਉਹ।
ਅੱਛਾ, ਕੋਈ ਡਰ ਡੁਪਾ ਵੀ
ਹਾਂਜੀ।
ਨਾ ਜੀ।
ਨਹੀਂ, ਸਾਨੂੰ ਉਹਨਾਂ ਨੇ ਕਿਹਾ ਹੁੰਦਾ ਵੀ ਕੋਈ ਕੁਛ ਨਹੀਂ ਕਹਿੰਦਾ, ਸਾਡੇ ਲਿੰਕ ਬਣੇ ਹੋਏ ਆ, ਤੁਸੀਂ ਆਪਦਾ ਕੰਮ ਕਰੋ, ਤੁਹਾਨੂੰ ਤਨਖਾਹ ਮਿਲ ਜੂਗੀ।
ਇਹ ਪੁਲਿਸ ਵਾਲੇ ਛਾਪਾ ਮਾਰ ਲੈਣਗੇ, ਫੜੇ ਜਾਵਾਂਗੇ? ਅੱਛਾ, ਇਹ ਤੁਹਾਡੇ ਕੀ ਲੱਗਦੇ ਆ?
ਸਾਨੂੰ
ਇਹ ਮੇਰੇ ਘਰ ਵਾਲਾ ਜੀ।
ਠੀਕ ਹੈ। ਕਿੰਨੇ ਕੁ ਦੀ ਦਾਰੂ ਦਾ ਫਾਇਦਾ ਹੋ ਜਾਂਦਾ? ਠੇਕਿਆਂ ਦਾ ਨੁਕਸਾਨ ਹੋਣਾ ਹੀ ਹੋਣਾ ਹੈ। ਕਿੰਨਾ ਕੁ ਫਾਇਦਾ ਹੋ ਜਾਂਦਾ, ਮਤਲਬ ਕੀ ਆਪਾਂ ਕਹਿ ਸਕਦੇ ਹਾਂ ਵੀ?
ਪਤਾ ਨਹੀਂ ਇਹ ਵੇਚਦੇ ਆ ਕਿੰਨੇ ਦੀ ਬੋਤਲ ਵੇਚਦੇ ਆ।
ਫਾਇਦਾ ਹੁਣ ਗਾਹਾਂ ਵਾਲਿਆਂ ਨੂੰ ਪਤਾ ਵੀ।
ਨਹੀਂ, ਅੰਦਾਜ਼ਾ ਜਿਹਾ ਆਪਾਂ ਜੇ ਠੇਕੇ ਤੋਂ ਦਾਰੂ ਲੈ ਕੇ ਪੰਦਰਾਂ ਦਿਨ ਪਿਆਉਂਦੇ ਆ ਤੇ ਇਹ ਲਾ ਲਓ ਵੀ ਰੋਜ਼ ਦੀ ਦਸ ਹਜ਼ਾਰ ਦੀ ਦਾਰੂ ਤਾਂ ਕਿਤੇ ਗਈ ਨਹੀਂ।
ਠੀਕ ਹੈ ਜੀ।
ਦਸ ਪੰਦਰਾਂ ਹਜ਼ਾਰ ਦੀ ਦਾਰੂ ਕਿਤੇ ਨਹੀਂ ਗਈ ਜੇ ਚੰਗੀ ਦਾਰੂ ਪਿਆਉਂਦੇ ਆ ਅੰਗਰੇਜ਼ੀ ਹੈ ਨਾ ਪਿੰਡ ਦੇ ਲੋਕਾਂ ਨੂੰ, ਤਾਂ ਵੀਹ ਹਜ਼ਾਰ ਦੀ ਦਾਰੂ ਵੀ ਲਾ ਕੇ ਚੱਲਦੇ ਆ ਤਾਂ ਤੁਸੀਂ ਲਾ ਲਓ ਵੀ ਤਿੰਨ ਚਾਰ ਲੱਖ ਦੀ ਦਾਰੂ ਕਿਤੇ ਗਈ ਨਹੀਂ। ਪੰਜ ਲੱਖ ਦੀ ਤੁਸੀਂ ਦਾਰੂ ਲਾ ਕੇ ਚੱਲੋ ਮੋਟੀ ਮੋਟੀ। ਤਾਂ ਇਹ ਵੇਖ ਲਓ ਬਾਈ ਕੀ ਕਰਦੇ ਆ ਇਹ। ਤੁਹਾਡੀ ਦਾਰੂ ਕਿ- ਕਿ- ਕਿੰਨੇ ਕੁ ਦੀ ਤੁਸੀਂ ਕੱਢ ਦਿੰਦੇ ਹੋ ਸਾਰਾ ਖਰਚਾ ਪਾਣੀ ਪਾ ਕੇ, ਅੰਦਾਜ਼ਾ ਜਿਹਾ?
ਵੀਹ ਪੱਚੀ ਹਜ਼ਾਰ ਦੀ ਤਾਂ ਹੋ ਜਾਂਦੀ।
ਵੱਧ ਤੋਂ ਵੱਧ ਪੰਜ ਹਜ਼ਾਰ ਤੁਹਾਡਾ, ਤੀਹ ਕੁ ਹਜ਼ਾਰ ਰੁਪਏ ਫਿਰ ਤੁਸੀਂ ਪੰਦਰਾਂ ਦਿਨ ਬੰਦੇ ਨੂੰ ਸੈੱਟ ਕਰਦੇ ਹੋ, ਰਜਾ ਦਿੰਦੇ ਹੋ।
ਹਾਂਜੀ। ਹਾਂਜੀ।
ਹਾਂਜੀ।
ਅਸੀਂ ਵੀ ਆਪਦੇ ਜਵਾਕ ਪਾਲਣੇ ਹੁੰਦੇ ਆ, ਸਾਨੂੰ ਲਾਲਚ ਹੁੰਦਾ ਚਲੋ ਵੋਟਾਂ ਮੋਟਾ ਸੀਜ਼ਨ ਹੁੰਦਾ ਵੀ ਸਾਨੂੰ ਦੋ ਰੁਪਈਏ ਬਣਨਗੇ, ਨਾਲੇ ਚੱਲ ਉਹਨਾਂ ਦਾ ਕੰਮ ਹੋਈ ਜਾਂਦਾ।
ਹੂੰ
ਉਹਨਾਂ ਨੂੰ ਐ ਹੁੰਦਾ ਵੋਟਾਂ ਜਿਹੜੇ ਵੋਟ ਪਾਉਂਦੇ ਆ, ਵੋਟਾਂ ਵਾਲਿਆਂ ਨੂੰ ਦਾਰੂ ਦੇਈ ਜਾਂਦੇ ਆ ਜੀ।
ਹੂੰ
ਬਸ ਉਹਨਾਂ ਨੂੰ ਲਾਲਚ ਲਾ ਲੈਂਦੇ ਨੇਗੇ, ਉਹ ਲਾਲਚ ਦੇ ਮਾਰੇ ਦਾਰੂ ਪੀਣ ਵਾਲੇ ਹੁੰਦੇ ਨੇ ਜਿਹੜੇ, ਵੋਟਾਂ ਹੀ ਪਾ ਦਿੰਦੇ ਨੇ, ਨਾਲੇ ਤੁਰੇ ਆਉਂਦੇ ਨੇ ਆਪੇ ਹੀ।
ਉਹ ਕਿਉਂ ਇੰਨੇ ਗਿਰ ਜਾਂਦੇ ਆ ਬਾਈ? ਇੰਨੇ ਵੋਟਾਂ ਪਿੱਛੇ ਕਿਉਂ ਇੰਨੇ ਜ਼ਮੀਰ ਵਾਲੀ ਜ਼ਮੀਰ ਵੇਚ ਦਿੰਦੇ ਆ ਵੋਟਾਂ ਪਿੱਛੇ?
ਉਹ ਆਦੀ ਹੁੰਦੇ ਆ ਨਸ਼ੇ ਦੇ ਜਿਹੜੇ ਦਾਰੂ ਪੀਂਦੇ ਆ।
ਬਾਈ ਇਹ ਫਿਰ ਮੈਂ ਝਾਕ ਹੁੰਦੀ ਜੀ ਦਾਰੂ ਦੀ, ਜਿੱਧਰ ਦਾਰੂ ਮਿਲੂ ਆਪਾਂ ਉੱਧਰ ਵੋਟਾਂ ਪਾਉ।
ਹਾਂ, ਦਾਰੂ ਦੀ ਝੱਗ। ਉਹਨਾਂ ਨੂੰ ਕੀ ਉਹਨਾਂ ਨੂੰ ਕੀ ਵੀ ਇੱਕ ਵੋਟ ਜਾਂਦੀ ਆ ਜਾਂਦੇ, ਉਹਨਾਂ ਦਾ ਕੋਟਾ ਪੂਰਾ ਹੁੰਦਾ, ਉਹਨਾਂ ਨੂੰ ਪੰਦਰਾਂ ਵੀਹ ਦਿਨ ਫ੍ਰੀ ਮਿਲਦੀ ਆ ਦਾਰੂ ਮਹੀਨਾ।
ਹਾਂ।
ਹੂੰ
ਹਾਂਜੀ।
ਸੋ ਤੁਸੀਂ ਜਿਹੜਾ ਇਹ ਕੰਮ ਹੈ, ਕਹਿ ਸਕਦੇ ਆ ਵੀ ਆਪਾਂ ਤੁਸੀਂ ਜਿਹੜਾ ਦਾਰੂ ਪੰਜ ਹਜ਼ਾਰ ਰੁਪਏ ਲੈ ਕੇ ਤੁਸੀਂ ਪੰਦਰਾਂ ਦਿਨ ਦਾਰੂ ਉਹਨਾਂ ਦੀ ਕੱਢ ਕੇ ਵੇਚਦੇ ਹੋ।
ਹੂੰ ਹਾਂਜੀ।
ਹਾਂਜੀ।
ਪੰਦਰਾਂ ਦਿਨ ਮਤਲਬ ਤੁਸੀਂ ਆਪਦਾ ਨਜ਼ਾਰੇ ਲੈਂਦੇ ਹੋ।
ਹਾਂਜੀ।
ਸਾਡੇ ਤਾਂ ਕਾਹਦੇ ਨਜ਼ਾਰੇ, ਨਜ਼ਾਰੇ ਤਾਂ ਉਹਨਾਂ ਦੇ ਹੁੰਦੇ ਜੀ ਜਿਨ੍ਹਾਂ ਨੂੰ ਫ੍ਰੀ ਮਿਲਦੀ ਆ। ਅਸੀਂ ਤਾਂ ਚੁੱਲ੍ਹੇ ਮੂਹਰੇ ਮੱਚਦੇ ਆ, ਡਰ ਵੀ ਹੁੰਦਾ ਹੈਗਾ ਵੀ ਪਤਾ ਨਹੀਂ ਕੋਈ ਪਿੱਛੇ ਲੱਗੂ, ਪਤਾ ਨਹੀਂ ਨਾ।
ਇਹ ਤਾਂ ਤਨਖਾਹਾਂ ਲੈਣੀਆਂ ਜੀ ਬਸ।
ਗੈਸ ਗੂਸ ਦੇ ਪੈਸੇ ਤਾਂ ਰੋਜ਼ ਹੀ ਦਿੰਦੇ ਹੋਣਗੇ।
ਨਹੀਂ ਜੀ, ਸਾਡੀਆਂ ਲੱਕੜਾਂ ਹੁੰਦੀਆਂ ਆਪਦੀਆਂ, ਸਾਰਾ ਸਾਡੇ ਪਤੀਲੇ ਆਪਦੇ ਹੁੰਦੇ ਨੇ ਉਹ ਸਾ
ਫਿਰ ਤੁਹਾਨੂੰ ਫਾਇਦਾ ਕੀ ਬਾਈ? ਲੱਕੜਾਂ ਤੁਹਾਡੀਆਂ, ਪਤੀਲੇ ਤੁਹਾਡੇ, ਸਾਰਾ ਕੁਝ ਤੁਹਾਡਾ। ਕ- ਤੁਹਾਨੂੰ ਕੋਈ ਲਾਲਚ ਦਿੰਦੇ ਆ ਵੀ ਜੇ ਅਸੀਂ ਵੋਟਾਂ 'ਚ ਖੜੇ ਹੋ ਜਿੱਤ ਗਏ, ਥੋੜਾ ਤੁਹਾਡਾ ਅਸੀਂ ਕੰਮ ਕੰਮ ਕਰਾਵਾਂਗੇ ਤੁਹਾਡੇ।
ਲਾਲਚ ਸੁੱਕਣ। ਹਾਂ, ਬਾਅਦ ਚ ਮਾਨਦਾਨ ਮਾਨਦਾਨ ਕਰ ਦਾਂਗੇ ਬਾਅਦ ਚ, ਤੁਹਾਡਾ ਆਹ ਕੰਮ ਕਰਾ ਦਾਂਗੇ। ਮੁੜ ਕੇ ਕੌਣ ਕਰਾਉਂਦਾ ਜੀ? ਸਾਨੂੰ ਤਾਂ ਬਸ ਚਾਰ ਪੰਜ ਹਜ਼ਾਰ ਰੁਪਏ ਦਾ ਲਾਲਚ ਦੇ ਦਿੰਦੇ ਨੇ।
ਅੱਛਾ, ਤੇ ਫਿਰ ਵੋਟਾਂ ਵਾਟਾਂ ਫਿਰ ਤੁਸੀਂ ਕਿਹਨੂੰ ਪਾਉਂਦੇ ਹੋ?
ਮੁੜ ਕੇ ਕੋਈ ਆ ਸਾਨੂੰ ਫਿਰ ਉੱਧਰ ਹੀ ਪਾਉਣੀ ਪੈਂਦੀ ਹੈ ਜੀ।
ਕਿ ਵੋਟ ਵੇਚਦੇ ਹੋ? ਝੂਠ ਨਾ ਬੋਲਿਓ।
ਹਾਂਜੀ।
ਵਿੱਚ ਹੀ ਵਿਕੀ ਵੀ ਜਾਂਦੀਆਂ ਨੇ, ਨਹੀਂ ਵੀ ਵਿਕਦੀਆਂ ਜੀ। ਜਿਹੜਾ ਕੋਈ ਗਰੀਬ ਹੁੰਦਾ ਜਮੀ ਵਿਚਾਰਾ ਪੰਜ ਚਾਰ ਸੌ
ਤੁਸੀਂ ਕਿੰਨੇ ਕੁ ਦੀ ਵੇਚ ਦਿੰਦੇ ਹੋ?
ਦੋ ਹਜ਼ਾਰ ਰੁਪਏ।
ਪੰਜ ਸੌ ਰੁਪਇਆ ਦਿੰਦੇ ਆ ਜੀ ਹੁਣ ਤਾਂ ਇੱਕ ਵੋਟ ਦਾ।
ਨਹੀਂ ਨਹੀਂ, ਝੂਠ ਨਾ ਬੋਲੋ।
ਨਹੀਂ ਜੀ, ਦਿੰਦੇ ਨਹੀਂ ਕੋਈ, ਕਈ ਕੇ ਦੋ ਹਜ਼ਾਰ ਪੰਜ ਸੌ ਦਿੰਦੇ ਆ ਜੀ।
ਨਹੀਂ, ਦੋ ਹਜ਼ਾਰ ਰੁਪਏ।
ਤੁਸੀਂ ਕਿੰਨੇ ਦੀ ਵੇਚਦੇ ਹੋ? ਪੰਜ ਸੌ ਦੇ ਤੁਸੀਂ ਵੇਚਣ ਵਾਲੇ ਹੈ ਨਹੀਂਗੇ।
ਹਜ਼ਾਰ ਰੁਪਏ ਦੀ।
ਹਜ਼ਾਰ ਦੀ ਕਿੰਨੀਆਂ ਵੋਟਾਂ ਹੈ?
ਪੰਜ ਜੀ।
ਪੰਜ ਵੋਟਾਂ, ਪੰਜ ਹਜ਼ਾਰ ਤੁਹਾਡਾ ਤਾਂ ਇਹ ਬਣ ਗਿਆ।
ਹਾਂਜੀ।
ਪੰਜ ਹਜ਼ਾਰ ਰੁਪਏ ਤੁਹਾਡਾ ਮਤਲਬ ਦਾਰੂ ਦੇ ਵਿੱਚੋਂ ਦਸ ਦਸ ਹਜ਼ਾਰ ਰੁਪਏ ਤੁਸੀਂ ਮਤਲਬ ਕਮਾ ਲਿਆ।
ਹਾਂਜੀ।
ਤੇ ਦਸ ਹਜ਼ਾਰ ਤਾਂ ਫਿਰ ਤੁਸੀਂ ਇਹ ਦੇਖੋ ਤੁਸੀਂ ਵੀ
ਕਮਾਇਆ ਕਾਹਦਾ ਜੀ? ਅਸੀਂ ਇੰਨੀ ਮਹਿ- ਮਹਿੰਗੀ ਵੋਟ ਪਾਉਂਦੇ ਆ, ਇੱਕ ਵੋਟ ਤੇ ਬੰਦਾ ਹਰ ਜਾਂਦਾ।
ਹੂੰ ਨਹੀਂ, ਤੁਸੀਂ ਫਿਰ ਜ਼ਮੀਰ ਤਾਂ ਫਿਰ ਤੁਸੀਂ ਵੀ ਤੁਹਾਡੀ ਵੀ ਖਰਦੀ ਹੈ, ਅ, ਜ਼ਮੀਰ ਤਾਂ ਤੁਸੀਂ ਵੀ ਉਹ ਕਰਦੇ ਹੋ ਨਾ। ਜੇ ਦੇਖਿਆ ਜਾਵੇ ਤਾਂ ਤੁਹਾਡੀ ਵੀ ਤਾਂ ਮ- ਤੁਸੀਂ ਵੀ ਮਰੀ ਮਰੀ ਜ਼ਮੀਰ ਵਾਲੇ ਬੰਦੇ ਹੀ ਹੋ।
ਹੁਣ ਕੀ ਕਰੀਏ ਬਈ ਯਾਰ, ਢਿੱਡ ਦਾ ਫਿਰ ਸਭ ਕੁਝ ਕਰਨਾ ਪੈਂਦਾ।
ਆਹ ਦੇਖੋ ਬਾਈ ਜੀ, ਆਹ ਖੇਤ ਦੇ ਨਾਲ ਨਾਲ ਇਹ ਬੰਦੇ ਦਾਰੂ ਕੱਢ ਰਹੇ ਸੀ ਤੇ ਦਾਰੂ ਕੱਢਦੇ ਫੜੇ ਗਏ ਸੀ। ਹੁਣ ਦੇਖੋ ਬਾਈ ਜੀ, ਅਹ ਤੁਸੀਂ ਦੇਖ ਰਹੇ ਹੋ ਇਹ ਜਿਹੜੇ ਦੋ ਜਾਣੇ ਆ, ਇਹਨਾਂ ਨਾਲ ਸਾਰੀ ਗੱਲਬਾਤ ਕੀਤੀ ਹੈ ਅਸੀਂ ਤੇ ਇਹਨਾਂ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਬਾਈ, ਠੀਕ ਹੈ। ਇਹ ਤੋਂ ਪਹਿਲਾਂ ਇਹਨਾਂ ਦੀ ਸਾਰੀ ਵੀਡੀਓ ਬਣਾਈ ਹੈ, ਵੀਡੀਓ ਅਸੀਂ ਵਾਇਰਲ ਵੀ ਕਰਾਂਗੇ। ਤੇ ਸੋ ਇਹ ਪੰਜਾਬ ਦੇ ਹਾਲਾਤ ਇਹਨਾਂ ਲੋਕਾਂ ਕਰਕੇ ਖਰਾਬ ਹੋਏ ਆ, ਠੀਕ ਹੈ। ਬਾਈ ਤੁਸੀਂ ਆਪਦੀ ਕਮਾਈ ਕਰਕੇ ਕਿਉਂ ਨਹੀਂ ਖਾਂਦੇ ਯਾਰ? ਕਮਾਈ ਕਰਕੇ ਖਾਓ ਨਾ।
ਬਈ ਆ ਕਮਾਈ ਆ ਬਈ ਯਾਰ ਆਹ।
ਲੈ ਕਮਾਈ ਹੈ ਬਾਈ, ਇਹ ਚੁੱਲ੍ਹੇ ਮੂਹਰੇ ਮੱਚਦੇ ਆ, ਅੱਗ ਮੂਹਰੇ ਇਹਨਾਂ ਨੇ ਕੋਲਿਆਂ ਦੀ ਅੱਗ ਹੁੰਦੀ ਆ, ਇਹ ਕਮਾਈ ਆ, ਹੋਰ ਕੀ ਆ।
ਇਹ ਕਮਾਈ ਆ ਬਈ ਯਾਰ ਹੋ ਗਈ।
ਇਹ ਇਹ ਕਾਹਦੀ ਕਮਾਈ ਹੈ ਦਾਰੂ ਕੱਢ ਕੇ ਵੇਚਣੀ?
ਇਹ ਤਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਜਿਹੜੇ ਸਾਨੂੰ ਵੋਟਾਂ ਵਾਲੇ ਕਹਿੰਦੇ ਨੇ, ਲਾਲਚ ਦਿੰਦੇ ਨੇ। ਸਾਡਾ ਤਾਂ ਕੰਮ ਆ, ਅਸੀਂ ਤਾਂ ਕੰਮ ਕਰਨਾ ਹੀ।
ਬਾਈ ਦਾਰੂ ਦਾਰੂ ਕੱਢ ਕੇ ਵੇਚਣੀ ਕਮਾਈ ਹੈ?
ਅਸੀਂ ਤਾਂ ਬਾਈ ਜੀ ਕੰਮ ਕਰਨਾ ਹੀ ਆ ਆਪਦਾ, ਅਸੀਂ ਤਾਂ ਬੱਚੇ ਪਾਲਣੇ ਆ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੋਟਾਂ ਵਾਲੇ ਕਿਉਂ ਦਾਰੂ ਪਿਆਉਂਦੇ ਆ, ਉਹ ਜਿਹੜੇ ਪੀਣ ਵਾਲੇ ਪੀਂਦੇ ਨੇ ਤਾਂ ਹੀ ਉਹ ਪਿਆਉਂਦੇ ਆ।
ਅੱਛਾ, ਮਤਲਬ ਹੁਣ ਤੁਸੀਂ ਵੋਟਾਂ ਵਾਲਿਆਂ ਨੂੰ ਹੀ ਜ਼ਿੰਮੇਦਾਰ ਠਹਿਰਾਓਗੇ, ਤੁਸੀਂ ਆਪਣੇ ਆਪ ਨੂੰ ਨਹੀਂ ਕਹਿੰਦੇ ਵੀ ਅਸੀਂ ਕਸੂਰਵਾਰ ਹਾਂ।
ਨਹੀਂ, ਅਸੀਂ ਹੈ ਨਹੀਂ ਗੇ ਜੀ।
ਉਹ ਤਾਂ ਜਿਹੜੇ ਉਹਨਾਂ ਨੂੰ ਦੇਣਗੇ ਤਾਂ ਤਾਂ ਪੀਣਗੇ ਲੋਕ।
ਅੱਛਾ,
ਹਾਂਜੀ, ਹੁਣ ਆਪਾਂ
ਇਹ ਤਾਂ ਇਕੱਲੀ ਬਣਾ ਕੇ ਦੇਣੀ ਆ ਵੀ, ਬਾਕੀ ਅਸੀਂ ਅਸੀਂ ਥੋੜ੍ਹੀ ਕਹਿੰਦੇ ਉਹਨਾਂ ਨੂੰ ਵੀ ਤੁਸੀਂ ਪੀਓ।
ਇੱਕ ਧਿਰ ਨੂੰ ਬਣਾ ਕੇ ਦਿੰਦੇ ਕਿ ਦੋਨਾਂ ਨੂੰ?
ਕਿਉਂ ਜੀ?
ਇੱਕ ਧਿਰ ਨੂੰ ਬਣਾ ਕੇ ਦਿੰਦੇ ਕਿ ਦੋਨਾਂ ਧਿਰਾਂ ਨੂੰ?
ਦੋਨਾਂ ਨੂੰ ਜੀ।
ਦੋਨੇ ਤਿੰਨੇ ਪਾਸੇ ਜਿੰਨੇ ਮੈਂਬਰ ਸਰਪੰਚ ਹੁੰਦੇ ਆ ਸਾਰੇ।
ਸਾਨੂੰ ਤਾਂ ਬਸ ਤਨਖਾਹਾਂ ਤੋਂ ਹਾਂਜੀ।
ਸਾਰਿਆਂ ਨੂੰ ਬਣਾ ਕੇ ਦਿੰਦੇ ਹੋ?
ਹਾਂਜੀ।
ਤੇ ਫਿਰ ਆਪ ਕਿਉਂ ਨਹੀਂ ਕੱਢਦੇ ਬਾਈ ਉਹ?
ਉਹਨਾਂ ਦਾ ਟਾਈਮ ਹੀ ਨਹੀਂ ਹੁੰਦਾ ਜੀ, ਵੋਟਾਂ 'ਚ ਬਿਜੀ ਹੁੰਦੇ ਨੇ ਉਹ।
ਹੁਣ ਕੀ ਕਹਿ ਸਕਦੇ ਹਾਂ ਜੀ।
ਨਹੀਂ, ਵੋਟਾਂ 'ਚ ਤਾਂ ਟਾਈਮ ਨਹੀਂ ਹੁੰਦਾ, ਉਹਨਾਂ ਕੋਲ ਬੰਦੇ ਤਾਂ ਛੱਡੇ ਹੁੰਦੇ ਆ, ਬੰਦੇ ਤਾਂ ਉਹਨਾਂ ਕੋਲ ਹੁੰਦੇ ਹੀ ਆ ਨਾ।
ਛੱਡੇ ਤਾਂ ਹੁੰਦੇ ਜੀ, ਅਸੀਂ ਇਕੱਲੇ ਥੋੜ੍ਹੀ ਆਂਗੇ, ਹੋਰ ਬਥੇਰੇ ਕਈ ਘਰ ਨੇਗੇ ਜਿਹੜੇ ਜਿਨ੍ਹਾਂ ਨਾਲ ਉਹਨਾਂ ਦੇ ਲਿੰਕ ਬਣੇ ਹੋਏ ਨੇਗੇ, ਜਿਨ੍ਹਾਂ ਨੂੰ ਇਹੀ ਕੰਮ ਤੇ ਲਾਇਆ ਹੋਇਆ।
ਹੂੰ। ਅੱਛਾ, ਨਹੀਂ ਇਹਦੇ 'ਚ ਬਾਈ ਉਹਨਾਂ ਨੂੰ ਡਰ ਵੀ ਹੁੰਦਾ ਹੋਊਗਾ ਵੀ ਆਪਾਂ।
ਹਾਂਜੀ। ਉਹ
ਡਰ ਤਾਂ ਹੁੰਦੀ, ਡਰ ਤਾਂ ਸਾਨੂੰ
ਡਰਦਾ ਹੁੰਦਾ ਜੀ, ਹੁਣ ਸਿੱਧੀਆਂ ਗੱਲਾਂ ਹੁੰਦੀਆਂ ਜੀ ਵੋਟਾਂ ਵਾਲਿਆਂ ਦੀਆਂ, ਕੌਣ ਡਰਦਾ ਹੁੰਦਾ? ਅਗਲਾ ਕਹਿੰਦਾ ਆਪਣੀ ਚੱਲਦੀ ਆ, ਪਾਵਰ ਆ, ਆਪਾਂ ਨੂੰ ਕੌਣ ਕੁਛ ਕਹਿੰਦਾ, ਵੋਟਾਂ ਵੋਟਾਂ ਕੋਈ ਨਹੀਂ ਕੁਛ ਕਹਿੰਦਾ, ਇਹ ਚੀਜ਼ ਹੁੰਦੀ ਹੈ ਜੀ।
ਠੀਕ ਹੈ, ਤੁਹਾਨੂੰ ਕੋਈ ਡਰ ਡੱਕਾ ਨਹੀਂ ਹੈ ਨਾ?
ਹਾਂਜੀ।
ਸਾਨੂੰ ਹੈ ਨਹੀਂ ਗਾ ਜੀ।
ਸਾਨੂੰ ਕੋਈ ਡਰ ਨਹੀਂ।
ਤੇ ਜੇ ਹੁਣ ਤੁਹਾਡੇ ਮੂੰਹ ਤੋਂ ਕੱਪੜਾ ਲਾ ਦਈਏ ਫੇਰ?
ਕਿਉਂ ਲਾ ਦੋ ਬਈ, ਅਸੀਂ ਸਾਰਾ ਕੁਛ ਸੱਚ ਦੱਸੀ ਜਾਂਦੇ ਹਾਂ, ਕੱਪੜਾ ਲਾਉਣ ਦਾ ਕੀ ਮਤਲਬ ਮੂੰਹ ਤੋਂ?
ਨਹੀਂ ਐਂ ਤਾਂ ਕਿਵੇਂ ਲਾਉਂਗੇ ਵੀ ਯਾਰ ਕੱਪੜਾ। ਜੇ ਸੱਚ ਨਾ ਦੱਸਿਆ ਹੋਵੇ ਫਿਰ ਤਾਂ ਤੁਸੀਂ ਆਖੋਗੇ।
ਹਾਂ, ਫੇਰ ਤੁਸੀਂ ਕਹਿਣੇ ਸੋਹਣੇ ਲੱਗਦੇ ਹੋ। ਅਸੀਂ ਸਿੱਧਾ ਹੀ ਕਹੀ ਜਾਂਦੇ ਹਾਂ ਵੀ ਸਾਨੂੰ ਤਾਂ ਵੋਟਾਂ ਵਾਲਿਆਂ ਨੇ ਲਾਇਆ ਭਾਈ ਦਾਰੂ ਵੇਚਣ, ਅਸੀਂ ਹਾਂ ਵੇਚਦੇ ਹਾਂ, ਅਸੀਂ ਕਿਹੜਾ ਮੁੱਕਰਦੇ ਹਾਂ ਵੀ ਅਸੀਂ ਦਾਰੂ ਨਹੀਂ ਵੇਚਦੇ।
ਅੱਛਾ।
ਜੇ ਅਸੀਂ ਮੁੱਕਰਦੇ ਹੋਈਏ ਤੁਸੀਂ ਸਾਨੂੰ ਫੇਰ ਕਹੋ ਮੂੰਹ ਤੋਂ ਕੱਪੜਾ ਲਾਹੋ।
ਹੂੰ। ਫਿਰ ਬਾਈ ਕੋਈ ਚੰਗਾ ਕੰਮ ਤਾਂ ਨਹੀਂ ਨਾ ਇਹ।
ਤੁਸੀਂ ਦੱਸ ਦਿਓ ਫਿਰ ਚੰਗਾ ਕੰਮ ਕਿਹੜਾ ਕਰੀਏ?
ਚੰਗਾ ਕੰਮ ਫਿਰ ਬਈ ਹੋਰ ਕੀ ਕਰੀਏ, ਚੰਗਾ ਕੰਮ ਹੋਇਆ ਤੁਸੀਂ ਦੱਸੋ ਵੀ ਉਹ ਕਰ ਲਾਂਗੇ।
ਪੜ੍ਹੇ ਲਿਖੇ ਕਿੰਨੇ ਤੁਸੀਂ?
ਮੈਂ ਤਾਂ
ਅਸੀਂ ਕਿਹੜੇ ਪੜ੍ਹੇ? ਮੈਂ ਤਾਂ ਪੰਜ ਚਾਰ ਮੈਂ ਪੜ੍ਹੀ ਹੋਈ ਹਾਂ, ਇਹ ਪੜ੍ਹੇ ਹੋਏ।
ਮੈਂ ਅੱਠ ਦਸ ਮੈਂ ਪੜ੍ਹਿਆ ਬਈ।
ਤੇ ਫਿਰ ਕੋਈ ਬਾਈ ਪ੍ਰਾਈਵੇਟ ਨਾਰਮਲ ਕੰਮ ਦੇਖ ਲਓ, ਕੋਈ ਦਿਹਾੜੀ ਜਾ ਵੜਿਆ ਕਰੋ, ਕੋਈ ਚਾਹ ਪਾਣੀ ਦਾ ਕੰਮ ਤੋਰ ਲਓ।
ਕੰਮ ਕੰਮ ਕਰ
ਬਈ ਅੱਜ ਕੱਲ੍ਹ ਕਿੱਥੇ ਕੰਮ ਕਰਨਾ।
ਕੌਣ ਪੀਂਦਾ ਚਾਹਾਂ ਜੀ? ਅਗਲਾ ਆਪਦੇ ਵਧੀਆ ਦੁੱਧ 'ਚ ਪੱਤੀਆਂ ਪਾ ਕੇ ਪੀਂਦੇ ਨੇ ਲੋਕ, ਆਪਦੇ ਮਨ ਚਾਹੀਆਂ ਜੀ, ਕੋਈ ਨਹੀਂ ਪੀਂਦਾ ਚਾਹਾਂ ਢਾਬਿਆਂ ਦੀ।
ਚਲੋ ਇਹ ਤਾਂ ਹੁਣ ਅ, ਲੱ- ਆਹ ਜਿਹੜਾ ਹੈਗਾ ਹੈਗਾ ਇਹਦਾ ਪੰਦਰਾਂ ਵੀਹ ਦਿਨ ਰਹਿਣਾ ਹੈ, ਬਾਹਰ ਟਾਈਮ ਤਾਂ ਚੱਲਣਾ ਨਹੀਂ, ਇਹ ਬੰਦ ਹੋ ਜਾਊਗਾ। ਤੇ ਉਦੋਂ ਬਾਅਦ ਫਿਰ ਬਾਈ ਤੁਸੀਂ ਕੀ ਕਰੋਗੇ?
ਦਿਹਾੜੀ।
ਪਰ ਦਿਹਾੜੀ ਵਾਲਾ ਨਰਮਾ ਚੁਗਣ ਚੁਗਣ ਜਾਂਦੇ।
ਤੇ ਜੇ ਦਿਹਾੜੀ ਪਹਿਲਾਂ ਹੀ ਕਰ ਲਓ।
ਹੁਣ ਹੈ ਨਹੀਂ ਕੋਈ ਕੰਮ ਤੁਹਾਡੇ ਸਾਹਮਣੇ, ਝੋਨਾ ਹੋਣਾ ਦੇਖੋ ਕੀ ਕਿ ਹਰਾ ਝੋਨਾ ਵੱਢ ਲਈਏ।
ਅੱਛਾ।
ਹੁਣ ਕੋਈ ਕੰਮ ਹੈ ਨਹੀਂ ਇਹਦੇ ਨੇ, ਚਲੋ ਵੋਟਾਂ ਚੱਲਦੀਆਂ ਨਹੀਂ ਹੁਣ, ਵੋਟਾਂ ਵੋਟਾਂ ਅਸੀਂ ਇਹ ਕੰਮ ਕਰਾਂਗੇ।
ਨਹੀਂ, ਨਰੇਗਾ 'ਚ ਵਗ ਜਾ ਕਰੋ।
ਨਰੇਗਾ ਦੋ ਦਿਨ ਚੱਲਦਾ ਬਾਈ ਜੀ ਕੰਮ, ਤੀਜੇ ਦਿਨ ਛੁੱਟੀ।
ਨਰੇਗੇ 'ਚ ਬਈ ਹੁਣ ਕੀ ਕਰੇ।
ਅੱਛਾ।
ਮੁੜ ਕੇ ਨਾ।
ਮੀਂਹ ਪੈ ਗਿਆ ਤਾਂ ਕੰਮ ਖੜ ਗਿਆ।
ਤੇ ਲੋਕਾਂ ਦੇ ਬਾਈ ਪੋਚੇ ਬਾਚੇ ਲਾ ਲਿਆ ਕਰੋ, ਝਾੜੂ ਲਾ ਲਿਆ ਕਰੋ, ਲੋਕਾਂ ਦੇ ਕੱਪੜੇ ਧੋ ਲਿਆ ਕਰੋ।
ਕਿਉਂ ਲੈ ਅਸੀਂ ਕਿਉਂ ਕਾਹਤੋਂ ਅਸੀਂ ਕਿਸੇ ਦੇ ਪੈਰਾਂ ਥੱਲੇ ਰਹੀਏ, ਅਸੀਂ ਆਪਦਾ ਕੰਮ ਕਰਾਂਗੇ।
ਨਹੀਂ ਨਹੀਂ, ਪੋਚੇ ਪਾਚੇ ਵਾਲਾ ਕੰਮ ਨਹੀਂ ਕਰਦੇ ਬਈ ਅਸੀਂ।
ਤੇ ਫਿਰ ਇਹ ਵੀ ਪੈਰਾਂ ਥੱਲੇ ਰਹਿਣ ਵਾਲੀ ਗੱਲ ਹੀ ਹੈ।
ਲੈ ਆਪਦੇ ਘਰੇ ਕੰਮ ਕਰਦੇ ਹਾਂ, ਪੋਚੇ ਲਾਵਾਂਗੇ ਤਾਂ ਅਗਲੇ ਥੁੱਕ 'ਚ ਹੱਥ ਮਰਵਾਉਂਦੀਆਂ ਸ਼ੈਂਕਾਂ 'ਚ।
ਨਹੀਂ ਬਈ ਐਂ।
ਬਾਈ ਜੀ, ਦਾਰੂ ਦੇ ਵਿੱਚ ਤੁਸੀਂ ਕੀ ਕੁਛ ਪਾਉਂਦੇ ਹੋ? ਚੱਪਲਾਂ ਪਾਉਂਦੇ ਹੋ, ਬੂਟ ਪਾਉਂਦੇ ਹੋ, ਰੇਹ ਸਪਰੇਅ ਪਾਉਂਦੇ ਹੋ? ਮੀਆਂ ਬੀਬੀ ਤੁਸੀਂ ਕੰਮ ਕਰਦੇ ਹੋ?
ਪਾਉਣੇ ਆ ਜੀ, ਪਾਉਣੇ ਸ਼ਰਮ।
ਬੱਚੇ ਕਿੰਨੇ ਆ ਤੁਹਾਡੇ?
ਦੋ ਆ ਜੀ।
ਬੱਚੇ ਦੋ ਜੀ।
ਦੋ ਮੁੰਡੇ ਆ?
ਹਾਂਜੀ।
ਹਾਂਜੀ।
ਤੇ ਹੋਰ?
ਹੋਰ
ਬਸ ਦੋ ਹੀ ਨੇ ਜੀ।
ਦੋ ਮੁੰਡੇ ਆ।
ਹਾਂਜੀ।
ਤੇ ਕੁੜੀਆਂ ਹੈ ਨਹੀਂ?
ਕੁੜੀਆਂ ਹੈ ਨਹੀਂ ਬਈ।
ਨਹੀਂ ਜੀ।
ਤੇ ਫਿਰ ਬੱਚਿਆਂ ਦੇ ਤੁਹਾਡੇ ਦਾ ਕੀ ਅਸਰ ਪਊ ਬਾਈ?
ਅਸਰ ਵੀ ਉਹਨਾਂ ਨੂੰ ਪਤਾ ਹੀ ਨਹੀਂ ਗਾ ਬਈ ਯਾਰ।
ਹੈਂ?
ਉਹ ਪੜ੍ਹਨ ਵਗ ਜਾਂਦੇ ਜੀ, ਅਸੀਂ ਮੰਗ।
ਪਤਾ ਹੀ ਨਹੀਂ ਗਾ, ਪੜ੍ਹਨ ਵਗ ਜਾਂਦੇ ਆ ਤੇ ਬਸ ਦੋ ਤਿੰਨ ਵਜੇ ਆ ਜਾਂਦੇ ਆ।
ਅੱਛਾ। ਠੀਕ ਹੈ।
ਅਸੀਂ ਕਹਿ ਦਿੰਦੇ ਹਾਂ ਵੀ ਨਰਮਾ ਚੁਗਣ ਜਾਂਦੇ ਆ ਜਾਂ ਦਿਹਾੜੀ ਕਰਨ ਜਾਂਦੇ ਆ, ਅਸੀਂ ਦੱਸਦੇ ਨਹੀਂ ਉਹਨਾਂ ਨੂੰ ਵੀ।
ਠੀਕ ਹੈ। ਇਹ ਬਾਹਰੋਂ ਬਾਹਰ ਹੀ ਕਰਦੇ, ਖੇਤਾਂ 'ਚ ਦਾਰੂ ਕੱਢਦੇ ਆ।
ਹਾਂਜੀ।
ਹਾਂ, ਖੇਤਾਂ ਜਾਂਦਾ।
ਤੇ ਕਦੇ ਛਾਪਾ ਛੁਪਾ ਪਿਆ ਹੋਵੇ?
ਛਾਪਾ ਅਸੀਂ ਕਿਹੜਾ ਡੇਲੀ ਕਰਦੇ ਆ ਜੀ ਇਹ ਕੰਮ, ਅਸੀਂ ਤਾਂ ਵੋਟਾਂ ਵੋਟਾਂ ਚੱਲਦਾ।
ਤੇ ਜੇ ਕੋਈ ਪੁਲਿਸ ਵਾਲੇ ਨੂੰ ਪਤਾ ਲੱਗ ਜੇ, ਪੁਲਿਸ ਵਾਲੇ ਜਿਵੇਂ ਅਸੀਂ ਆ ਗਏ ਇਸ ਤੋਂ ਦੇਖ ਲਿਆ ਦਾਰੂ ਕੱਢਦੇ ਨੂੰ,
ਇਹ ਤੁਸੀਂ ਕਰ ਸਕਦੇ।
ਕਿੰਨਾ ਕੁ ਫਾਇਦਾ ਹੋ ਜਾਂਦਾ? ਮਤਲਬ ਕੀ ਆਪਾਂ ਕਹਿ ਸਕਦੇ ਹਾਂ ਵੀ?
ਪਤਾ ਨਹੀਂ ਇਹੀ ਵੇਚਦੇ ਆ, ਕਿੰਨੇ ਦੀ ਬੋਤਲ ਵੇਚਦੇ ਆ।
ਫਾਇਦਾ ਹੁਣ ਗਾਹਾਂ ਵਾਲਿਆਂ ਨੂੰ ਪਤਾ ਵੀ ਆ।
ਨਹੀਂ, ਅੰਦਾਜ਼ਾ ਜਿਹਾ ਆਪਾਂ ਜੇ ਠੇਕੇ ਤੋਂ ਦਾਰੂ ਲੈ ਕੇ ਪੰਦਰਾਂ ਦਿਨ ਪਿਆਉਂਦੇ ਆ, ਤੇ ਇਹ ਲਾ ਲਓ ਵੀ ਰੋਜ਼ ਦੀ ਦਸ ਹਜ਼ਾਰ ਦੀ ਦਾਰੂ ਤਾਂ ਕਿਤੇ ਗਈ ਨਹੀਂ।
ਠੀਕ ਹੈ ਜੀ।
ਦਸ ਪੰਦਰਾਂ ਹਜ਼ਾਰ ਦੀ ਦਾਰੂ ਕਿਤੇ ਨਹੀਂ ਗਈ ਜੇ ਚੰਗੀ ਦਾਰੂ ਪਿਆਉਂਦੇ ਆ ਅੰਗਰੇਜ਼ੀ ਹੈ ਨਾ ਪਿੰਡ ਦੇ ਲੋਕਾਂ ਨੂੰ, ਤਾਂ ਵੀਹ ਹਜ਼ਾਰ ਦੀ ਦਾਰੂ ਵੀ ਲਾ ਕੇ ਚੱਲਦੇ ਆ, ਤਾਂ ਤੁਸੀਂ ਲਾ ਲਓ ਵੀ ਤਿੰਨ ਚਾਰ ਲੱਖ ਦੀ ਦਾਰੂ ਕਿਤੇ ਗਈ ਨਹੀਂ। ਪੰਜ ਲੱਖ ਦੀ ਤੁਸੀਂ ਦਾਰੂ ਲਾ ਕੇ ਚੱਲੋ ਮੋਟੀ ਮੋਟੀ। ਤਾਂ ਇਹ ਵੇਖ ਲਓ ਬਾਈ ਕੀ ਕਰਦੇ ਆ ਇਹ। ਤੁਹਾਡੀ ਦਾਰੂ ਕਿ- ਕਿ- ਕਿੰਨੇ ਕੁ ਦੀ ਤੁਸੀਂ ਕੱਢ ਦਿੰਦੇ ਹੋ ਸਾਰਾ ਖਰਚਾ ਪਾਣੀ ਪਾ ਕੇ, ਅੰਦਾਜ਼ਾ ਜਿਹਾ?
ਵੀਹ ਪੱਚੀ ਹਜ਼ਾਰ ਦੀ ਤਾਂ ਹੋ ਜਾਂਦੀ ਹੈ।
ਵੱਧ ਤੋਂ ਵੱਧ ਪੰਜ ਹਜ਼ਾਰ ਤੁਹਾਡਾ, ਤੀਹ ਹਜ਼ਾਰ ਰੁਪਏ ਫਿਰ ਤੁਸੀਂ ਪੰਦਰਾਂ ਦਿਨ ਬੰਦੇ ਨੂੰ ਸੈੱਟ ਕਰਦੇ ਹੋ, ਰਜਾ ਦਿੰਦੇ ਹੋ।
ਹਾਂਜੀ ਹਾਂਜੀ।
ਹਾਂਜੀ।
ਅਸੀਂ ਵੀ ਆਪਦੇ ਜਵਾਕ ਪਾਲਣੇ ਹੁੰਦੇ ਆ, ਸਾਨੂੰ ਲਾਲਚ ਹੁੰਦਾ ਚਲੋ ਵੋਟਾਂ ਮੋਟਾ ਸੀਜ਼ਨ ਹੁੰਦਾ ਵੀ ਸਾਨੂੰ ਦੋ ਰੁਪਈਏ ਬਣਨਗੇ, ਨਾਲੇ ਚੱਲ ਉਹਨਾਂ ਦਾ ਕੰਮ ਹੋਈ ਜਾਂਦਾ।
ਹੂੰ
ਉਹਨਾਂ ਨੂੰ ਐ ਹੁੰਦਾ ਵੋਟਾਂ ਜਿਹੜੇ ਵੋਟ ਪਾਉਂਦੇ ਆ, ਵੋਟਾਂ ਵਾਲਿਆਂ ਨੂੰ ਦਾਰੂ ਦੇਈ ਜਾਂਦੇ ਆ ਜੀ।
ਹੂੰ
ਬਸ ਉਹਨਾਂ ਨੂੰ ਲਾਲਚ ਲਾ ਲੈਂਦੇ ਨੇਗੇ, ਉਹ ਲਾਲਚ ਦੇ ਮਾਰੇ ਦਾਰੂ ਪੀਣ ਵਾਲੇ ਹੁੰਦੇ ਨੇ ਜਿਹੜੇ, ਵੋਟਾਂ ਹੀ ਪਾ ਦਿੰਦੇ ਨੇ, ਨਾਲੇ ਤੁਰੇ ਆਉਂਦੇ ਨੇ ਆਪੇ ਹੀ।
ਉਹ ਕਿਉਂ ਇੰਨੇ ਗਿਰ ਜਾਂਦੇ ਆ ਬਾਈ? ਇੰਨੇ ਵੋਟਾਂ ਪਿੱਛੇ ਕਿਉਂ ਇੰਨੇ ਜ਼ਮੀਰ ਵਾਲੀ ਜ਼ਮੀਰ ਵੇਚ ਦਿੰਦੇ ਆ ਵੋਟਾਂ ਪਿੱਛੇ?
ਉਹ ਆਦੀ ਹੁੰਦੇ ਆ ਨਸ਼ੇ ਦੇ ਜਿਹੜੇ ਦਾਰੂ ਪੀਂਦੇ ਆ।
ਬਈ ਇਹ ਫਿਰ ਮੈਂ ਝਾਕ ਹੁੰਦੀ ਜੀ ਦਾਰੂ ਦੀ, ਜਿੱਧਰ ਦਾਰੂ ਮਿਲੂ ਆਪਾਂ ਉੱਧਰ ਵੋਟਾਂ ਪਾਓ।
ਹਾਂ, ਦਾਰੂ ਦੀ ਝੱਗ। ਉਹਨਾਂ ਨੂੰ ਕੀ ਉਹਨਾਂ ਨੂੰ ਕੀ ਵੀ ਇੱਕ ਵੋਟ ਜਾਂਦੀ ਆ ਜਾਂਦੇ, ਉਹਨਾਂ ਦਾ ਕੋਟਾ ਪੂਰਾ ਹੁੰਦਾ, ਉਹਨਾਂ ਨੂੰ ਪੰਦਰਾਂ ਵੀਹ ਦਿਨ ਫ੍ਰੀ ਮਿਲਦੀ ਆ ਦਾਰੂ ਮਹੀਨਾ।
ਹਾਂ।
ਹੂੰ
ਹਾਂਜੀ।
ਸੋ ਤੁਸੀਂ ਜਿਹੜਾ ਇਹ ਕੰਮ ਹੈ, ਕਹਿ ਸਕਦੇ ਆ ਵੀ ਆਪਾਂ, ਤੁਸੀਂ ਜਿਹੜਾ ਦਾਰੂ ਪੰਜ ਹਜ਼ਾਰ ਰੁਪਏ ਲੈ ਕੇ ਤੁਸੀਂ ਪੰਦਰਾਂ ਦਿਨ ਦਾਰੂ ਉਹਨਾਂ ਦੀ ਕੱਢ ਕੇ ਵੇਚਦੇ ਹੋ,
ਹੂੰ। ਹਾਂਜੀ।
ਹਾਂਜੀ।
ਪੰਦਰਾਂ ਦਿਨ ਮਤਲਬ ਤੁਸੀਂ ਆਪਦਾ ਨਜ਼ਾਰੇ ਲੈਂਦੇ ਹੋ।
ਹਾਂਜੀ।
ਸਾਡੇ ਤਾਂ ਕਾਹਦੇ ਨਜ਼ਾਰੇ, ਨਜ਼ਾਰੇ ਤਾਂ ਉਹਨਾਂ ਦੇ ਹੁੰਦੇ ਜੀ ਜਿਨ੍ਹਾਂ ਨੂੰ ਫ੍ਰੀ ਮਿਲਦੀ ਆ। ਅਸੀਂ ਤਾਂ ਚੁੱਲ੍ਹੇ ਮੂਹਰੇ ਮੱਚਦੇ ਆ, ਡਰ ਵੀ ਹੁੰਦਾ ਹੈਗਾ ਵੀ ਪਤਾ ਨਹੀਂ ਕੋਈ ਪਿੱਛੇ ਲੱਗੂ, ਪਤਾ ਨਹੀਂ ਨਾ।
ਇਹ ਤਾਂ ਤਨਖਾਹਾਂ ਲੈਣੀਆਂ ਜੀ ਬਸ।
ਗੈਸ ਗੂਸ ਦੇ ਪੈਸੇ ਤਾਂ ਰੋਜ਼ ਦਿੰਦੇ ਹੋਣਗੇ,
ਨਹੀਂ ਜੀ, ਸਾਡੀਆਂ ਲੱਕੜਾਂ ਹੁੰਦੀਆਂ ਆਪਦੀਆਂ, ਸਾਰਾ ਸਾਡੇ ਪਤੀਲੇ ਆਪਦੇ ਹੁੰਦੇ ਨੇ ਉਹ ਸਾਨੂੰ।
ਫਿਰ ਤੁਹਾਨੂੰ ਫਾਇਦਾ ਕੀ ਬਾਈ? ਲੱਕੜਾਂ ਤੁਹਾਡੀਆਂ, ਪਤੀਲੇ ਤੁਹਾਡੇ, ਸਾਰਾ ਕੁਝ ਤੁਹਾਡਾ। ਕ- ਤੁਹਾਨੂੰ ਕੋਈ ਲਾਲਚ ਦਿੰਦੇ ਆ ਵੀ ਜੇ ਅਸੀਂ ਵੋਟਾਂ 'ਚ ਖੜੇ ਹੋ ਜਿੱਤ ਗਏ, ਥੋੜਾ ਤੁਹਾਡਾ ਅਸੀਂ ਕੰਮ ਕੰਮ ਕਰਾਵਾਂਗੇ ਤੁਹਾਡੇ।
ਲਾਲਚ ਸੁੱਕਣ। ਹਾਂ, ਬਾਅਦ ਚ ਮਾਨਦਾਨ ਮਾਨਦਾਨ ਕਰ ਦਾਂਗੇ ਬਾਅਦ ਚ, ਤੁਹਾਡਾ ਆਹ ਕੰਮ ਕਰਾ ਦਾਂਗੇ। ਮੁੜ ਕੇ ਕੌਣ ਕਰਾਉਂਦਾ ਜੀ? ਸਾਨੂੰ ਤਾਂ ਬਸ ਚਾਰ ਪੰਜ ਹਜ਼ਾਰ ਰੁਪਏ ਦਾ ਲਾਲਚ ਦੇ ਦਿੰਦੇ ਨੇ।
ਅੱਛਾ, ਤੇ ਫਿਰ ਵੋਟਾਂ ਵਾਟਾਂ ਫਿਰ ਤੁਸੀਂ ਕਿਹਨੂੰ ਪਾਉਂਦੇ ਹੋ?
ਮੁੜ ਕੇ ਕੋਈ ਆ ਸਾਨੂੰ ਫਿਰ ਉੱਧਰ ਹੀ ਪਾਉਣੀ ਪੈਂਦੀ ਹੈ ਜੀ।
ਕਿ ਵੋਟ ਵੇਚਦੇ ਹੋ? ਝੂਠ ਨਾ ਬੋਲਿਓ।
ਹਾਂਜੀ।
ਵਿੱਚੇ ਵਿਕੀ ਵੀ ਜਾਂਦੀਆਂ ਨੇ, ਨਹੀਂ ਵੀ ਵਿਕਦੀਆਂ ਜੀ। ਜਿਹੜਾ ਕੋਈ ਗਰੀਬ ਹੁੰਦਾ ਜਮੀ ਵਿਚਾਰਾ ਪੰਜ ਚਾਰ ਸੌ
ਤੁਸੀਂ ਕਿੰਨੇ ਕੁ ਦੀ ਵੇਚ ਦਿੰਦੇ ਹੋ?
ਦੋ ਹਜ਼ਾਰ ਰੁਪਏ।
ਪੰਜ ਸੌ ਰੁਪਇਆ ਦਿੰਦੇ ਆ ਜੀ ਹੁਣ ਤਾਂ ਇੱਕ ਵੋਟ ਦਾ।
ਨਹੀਂ ਨਹੀਂ, ਝੂਠ ਨਾ ਬੋਲੋ।
ਨਹੀਂ ਜੀ, ਦਿੰਦੇ ਨਹੀਂ ਕੋਈ, ਤੇ ਕਹੀ ਕੇ ਦੋ ਹਜ਼ਾਰ ਪੰਜ ਸੌ ਦਿੰਦੇ ਆ ਜੀ।
ਨਹੀਂ, ਦੋ ਹਜ਼ਾਰ ਰੁਪਏ।
ਤੁਸੀਂ ਕਿੰਨੇ ਦੀ ਵੇਚਦੇ ਹੋ? ਪੰਜ ਸੌ ਤਾਂ ਤੁਸੀਂ ਵੇਚਣ ਵਾਲੇ ਹੈ ਨਹੀਂਗੇ।
ਹਜ਼ਾਰ ਰੁਪਏ ਦੀ।
ਹਜ਼ਾਰ ਦੀ ਕਿੰਨੀਆਂ ਵੋਟਾਂ ਹੈ?
ਪੰਜ ਜੀ।
ਪੰਜ ਵੋਟਾਂ, ਪੰਜ ਹਜ਼ਾਰ ਤੁਹਾਡਾ ਤਾਂ ਇਹ ਬਣ ਗਿਆ।
ਹਾਂਜੀ।
ਪੰਜ ਹਜ਼ਾਰ ਰੁਪਏ ਤੁਹਾਡਾ ਮਤਲਬ ਦਾਰੂ ਦੇ ਵਿੱਚੋਂ ਦਸ ਦਸ ਹਜ਼ਾਰ ਰੁਪਏ ਤੁਸੀਂ ਮਤਲਬ ਕਮਾ ਲਿਆ, ਤੇ ਦਸ ਹਜ਼ਾਰ ਤਾਂ ਫਿਰ ਤੁਸੀਂ ਇਹ ਦੇਖੋ ਤੁਸੀਂ ਵੀ।
ਹਾਂਜੀ। ਕਮਾਇਆ ਕਾਹਦਾ ਜੀ, ਅਸੀਂ ਇੰਨੀ ਮਹਿ- ਮਹਿੰਗੀ ਵੋਟ ਪਾਉਂਦੇ ਆ, ਇੱਕ ਵੋਟ ਤੇ ਬੰਦਾ ਹਰ ਜਾਂਦਾ।
ਹੂੰ ਨਹੀਂ, ਤੁਸੀਂ ਫਿਰ ਜ਼ਮੀਰ ਤਾਂ ਫਿਰ ਤੁਸੀਂ ਵੀ, ਤੁਹਾਡੀ ਵੀ ਹਰਦੀ ਹੈ ਅ, ਜ਼ਮੀਰ ਤਾਂ ਤੁਸੀਂ ਵੀ ਉਹ ਕਰਦੇ ਹੋ ਨਾ। ਜੇ ਦੇਖਿਆ ਜਾਵੇ ਤਾਂ ਤੁਹਾਡੀ ਵੀ ਤਾਂ ਮ- ਤੁਸੀਂ ਵੀ ਮਰੀਆਂ ਮਰੀ ਜ਼ਮੀਰ ਵਾਲੇ ਬੰਦੇ ਹੀ ਹੋ।
ਹੁਣ ਕੀ ਕਰੀਏ ਬਈ ਯਾਰ, ਢਿੱਡ ਦਾ ਫਿਰ ਸਭ ਕੁਝ ਕਰਨਾ।
ਆਹ ਦੇਖੋ ਬਾਈ ਜੀ, ਆਹ ਖੇਤ ਦੇ ਨਾਲ ਨਾਲ ਇਹ ਬੰਦੇ ਦਾਰੂ ਕੱਢ ਰਹੇ ਸੀ ਤੇ ਦਾਰੂ ਕੱਢਦੇ ਫੜੇ ਗਏ ਸੀ। ਹੁਣ ਦੇਖੋ ਬਾਈ ਜੀ, ਅਹ ਤੁਸੀਂ ਦੇਖ ਰਹੇ ਹੋ ਇਹ ਜਿਹੜੇ ਦੋ ਜਾਣੇ ਆ, ਇਹਨਾਂ ਨਾਲ ਸਾਰੀ ਗੱਲਬਾਤ ਕੀਤੀ ਹੈ ਅਸੀਂ ਤੇ ਇਹਨਾਂ ਨੂੰ ਅਸੀਂ ਲੈ ਕੇ ਜਾ ਰਹੇ ਹਾਂ ਬਾਈ, ਠੀਕ ਹੈ। ਇਹ ਤੋਂ ਪਹਿਲਾਂ ਇਹਨਾਂ ਦੀ ਸਾਰੀ ਵੀਡੀਓ ਬਣਾਈ ਹੈ, ਵੀਡੀਓ ਅਸੀਂ ਵਾਇਰਲ ਵੀ ਕਰਾਂਗੇ। ਤੇ ਸੋ ਇਹ ਪੰਜਾਬ ਦੇ ਹਾਲਾਤ ਇਹਨਾਂ ਲੋਕਾਂ ਕਰਕੇ ਖਰਾਬ ਹੋਏ ਆ, ਠੀਕ ਹੈ। ਬਾਈ ਤੁਸੀਂ ਆਪਦੀ ਕਮਾਈ ਕਰਕੇ ਕਿਉਂ ਨਹੀਂ ਖਾਂਦੇ ਯਾਰ? ਕਮਾਈ ਕਰਕੇ ਖਾਓ ਨਾ।
ਬਈ ਆ ਕਮਾਈ ਆ ਬਈ ਯਾਰ, ਆਹ
ਲੈ ਕਮਾਈ ਆ ਬਾਈ, ਇਹ ਚੁੱਲ੍ਹੇ ਮੂਹਰੇ ਮੱਚਦੇ ਆ, ਅੱਗ ਮੂਹਰੇ ਇਹਨਾਂ ਨੇ ਕੋਲਿਆਂ ਦੀ ਅੱਗ ਹੁੰਦੀ ਆ, ਇਹ ਕਮਾਈ ਆ, ਹੋਰ ਕੀ ਆ।
ਇਹ ਕਮਾਈ ਆ ਬਈ ਯਾਰ, ਹੋ ਗਈ।
ਇਹ ਇਹ ਕਾਹਦੀ ਕਮਾਈ ਹੈ ਦਾਰੂ ਕੱਢ ਕੇ ਵੇਚਣੀ?
ਇਹ ਤਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਜਿਹੜੇ ਸਾਨੂੰ ਵੋਟਾਂ ਵਾਲੇ ਕਹਿੰਦੇ ਨੇ, ਲਾਲਚ ਦਿੰਦੇ ਨੇ। ਸਾਡਾ ਤਾਂ ਕੰਮ ਆ, ਅਸੀਂ ਤਾਂ ਕੰਮ ਕਰਨਾ ਹੀ।
ਬਾਈ ਦਾਰੂ ਦਾਰੂ ਕੱਢ ਕੇ ਵੇਚਣੀ ਕਮਾਈ ਹੈ?
ਅਸੀਂ ਤਾਂ ਬਾਈ ਜੀ ਕੰਮ ਕਰਨਾ ਹੀ ਆਪਦਾ, ਅਸੀਂ ਤਾਂ ਬੱਚੇ ਪਾਲਣੇ ਆ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੋਟਾਂ ਵਾਲੇ ਕਿਉਂ ਦਾਰੂ ਪਿਆਉਂਦੇ ਆ, ਉਹ ਜਿਹੜੇ ਪੀਣ ਵਾਲੇ ਪੀਂਦੇ ਨੇ ਤਾਂ ਹੀ ਉਹ ਪਿਆਉਂਦੇ ਆ।
ਅੱਛਾ, ਮਤਲਬ ਹੁਣ ਤੁਸੀਂ ਵੋਟਾਂ ਵਾਲਿਆਂ ਨੂੰ ਹੀ ਜ਼ਿੰਮੇਦਾਰ ਠਹਿਰਾਓਗੇ, ਤੁਸੀਂ ਆਪਣੇ ਆਪ ਨੂੰ ਨਹੀਂ ਕਹਿੰਦੇ ਵੀ ਅਸੀਂ ਕਸੂਰਵਾਰ ਹਾਂ।
ਨਹੀਂ, ਅਸੀਂ ਹੈ ਨਹੀਂ ਗੇ ਜੀ।
ਉਹ ਤਾਂ ਜਿਹੜੇ ਉਹਨਾਂ ਨੂੰ ਦੇਣਗੇ ਤਾਂ ਤਾਂ ਪੀਣਗੇ ਲੋਕ।
ਅੱਛਾ,
ਹਾਂਜੀ, ਹੁਣ ਆਪਾਂ
ਇਹ ਤਾਂ ਇਕੱਲੀ ਬਣਾ ਕੇ ਦੇਣੀ ਆ ਵੀ, ਬਾਕੀ ਅਸੀਂ ਅਸੀਂ ਥੋੜ੍ਹੀ ਕਹਿੰਦੇ ਉਹਨਾਂ ਨੂੰ ਵੀ ਤੁਸੀਂ ਪੀਓ।
ਇੱਕ ਧਿਰ ਨੂੰ ਬਣਾ ਕੇ ਦਿੰਦੇ ਕਿ ਦੋਨਾਂ ਨੂੰ?
ਕਿਉਂ ਜੀ?
ਇੱਕ ਧਿਰ ਨੂੰ ਬਣਾ ਕੇ ਦਿੰਦੇ ਕਿ ਦੋਨਾਂ ਧਿਰਾਂ ਨੂੰ?
ਦੋਨਾਂ ਨੂੰ ਜੀ।
ਦੋਨੇ ਤਿੰਨੇ ਪਾਸੇ ਜਿੰਨੇ ਮੈਂਬਰ ਸਰਪੰਚ ਹੁੰਦੇ ਆ ਸਾਰੇ।
ਸਾਨੂੰ ਤਾਂ ਬਸ ਤਨਖਾਹਾਂ ਤੋਂ ਹੀ ਆ।
ਸਾਰਿਆਂ ਨੂੰ ਬਣਾ ਕੇ ਦਿੰਦੇ ਹੋ,
ਹਾਂਜੀ।
ਹਾਂਜੀ,
ਤੇ ਫਿਰ ਆਪ ਕਿਉਂ ਨਹੀਂ ਕੱਢਦੇ ਬਾਈ ਉਹ?
ਉਹਨਾਂ ਦਾ ਟਾਈਮ ਹੀ ਨਹੀਂ ਹੁੰਦਾ ਜੀ, ਵੋਟਾਂ 'ਚ ਬਿਜੀ ਹੁੰਦੇ ਨੇ ਉਹ।
ਹੁਣ ਕੀ ਕਹਿ ਸਕਦੇ ਹਾਂ ਜੀ।
ਨਹੀਂ, ਵੋਟਾਂ 'ਚ ਤਾਂ ਟਾਈਮ ਨਹੀਂ ਹੁੰਦਾ, ਉਹਨਾਂ ਕੋਲ ਬੰਦੇ ਤਾਂ ਛੱਡੇ ਹੁੰਦੇ ਆ, ਬੰਦੇ ਤਾਂ ਉਹਨਾਂ ਕੋਲ ਹੁੰਦੇ ਹੀ ਹੈ ਨਾ।
ਛੱਡੇ ਤਾਂ ਹੁੰਦੇ ਜੀ, ਅਸੀਂ ਇਕੱਲੇ ਥੋੜ੍ਹੀ ਆਂਗੇ, ਹੋਰ ਬਥੇਰੇ ਕਈ ਘਰ ਨੇਗੇ ਜਿਹੜੇ ਜਿਨ੍ਹਾਂ ਨਾਲ ਉਹਨਾਂ ਦੇ ਲਿੰਕ ਬਣੇ ਹੋਏ ਨੇਗੇ, ਜਿਨ੍ਹਾਂ ਨੂੰ ਇਹੀ ਕੰਮ ਤੇ ਲਾਇਆ ਹੋਇਆ।
ਹੂੰ, ਅੱਛਾ, ਨਹੀਂ ਇਹਦੇ 'ਚ ਬਾਈ ਉਹਨਾਂ ਨੂੰ ਡਰ ਵੀ ਹੁੰਦਾ ਹੋਊਗਾ ਵੀ ਆਪਾਂ।
ਹਾਂਜੀ, ਉਹ
ਡਰ ਤਾਂ ਹੁੰਦੀ, ਡਰ ਤਾਂ ਸਾਨੂੰ
ਡਰਦਾ ਹੁੰਦਾ ਜੀ, ਹੁਣ ਸਿੱਧੀਆਂ ਗੱਲਾਂ ਹੁੰਦੀਆਂ ਜੀ ਵੋਟਾਂ ਵਾਲਿਆਂ ਦੀਆਂ, ਕੌਣ ਡਰਦਾ ਹੁੰਦਾ? ਅਗਲਾ ਕਹਿੰਦਾ ਆਪਣੀ ਚੱਲਦੀ ਆ, ਪਾਵਰ ਆ, ਆਪਾਂ ਨੂੰ ਕੌਣ ਕੁਛ ਕਹਿੰਦਾ, ਵੋਟਾਂ ਵੋਟਾਂ ਕੋਈ ਨਹੀਂ ਕੁਛ ਕਹਿੰਦਾ, ਇਹ ਚੀਜ਼ ਹੁੰਦੀ ਹੈ ਜੀ।
ਠੀਕ ਹੈ, ਤੁਹਾਨੂੰ ਕੋਈ ਡਰ ਡੱਕਾ ਨਹੀਂ ਹੈ ਨਾ?
ਹਾਂਜੀ,
ਸਾਨੂੰ ਹੈ ਨਹੀਂ ਗਾ ਜੀ।
ਸਾਨੂੰ ਕੋਈ ਡਰ ਨਹੀਂ।
ਤੇ ਜੇ ਹੁਣ ਤੁਹਾਡੇ ਮੂੰਹ ਤੋਂ ਕੱਪੜਾ ਲਾ ਦਈਏ ਫੇਰ?
ਕਿਉਂ ਲਾ ਦੋ ਬਈ, ਅਸੀਂ ਸਾਰਾ ਕੁਛ ਸੱਚ ਦੱਸੀ ਜਾਂਦੇ ਹਾਂ, ਕੱਪੜਾ ਲਾਉਣ ਦਾ ਕੀ ਮਤਲਬ ਮੂੰਹ ਤੋਂ?
ਨਹੀਂ, ਐਂ ਤਾਂ ਕਿਵੇਂ ਲਾਉਂਗੇ ਵੀ ਯਾਰ ਕੱਪੜਾ। ਜੇ ਸੱਚ ਨਾ ਦੱਸਿਆ ਹੋਵੇ ਫਿਰ ਤਾਂ ਤੁਸੀਂ ਆਖੋਗੇ।
ਹਾਂ, ਫੇਰ ਤੁਸੀਂ ਕਹਿਣੇ ਸੋਹਣੇ ਲੱਗਦੇ ਹੋ। ਅਸੀਂ ਸਿੱਧਾ ਹੀ ਕਹੀ ਜਾਂਦੇ ਵੀ ਸਾਨੂੰ ਤਾਂ ਵੋਟਾਂ ਵਾਲਿਆਂ ਨੇ ਲਾਇਆ ਭਾਈ ਦਾਰੂ ਵੇਚਣ, ਅਸੀਂ ਹਾਂ ਵੇਚਦੇ ਹਾਂ, ਅਸੀਂ ਕਿਹੜਾ ਮੁੱਕਰਦੇ ਹਾਂ ਵੀ ਅਸੀਂ ਦਾਰੂ ਨਹੀਂ ਵੇਚਦੇ।
ਅੱਛਾ,
ਜੇ ਅਸੀਂ ਮੁੱਕਰਦੇ ਹੋਈਏ ਤੁਸੀਂ ਸਾਨੂੰ ਫੇਰ ਕਹੋ ਮੂੰਹ ਤੋਂ ਕੱਪੜਾ ਲਾਹੋ।
ਹੂੰ, ਫਿਰ ਬਾਈ ਕੋਈ ਚੰਗਾ ਕੰਮ ਤਾਂ ਨਹੀਂ ਨਾ ਇਹ।
ਚੰਗਾ ਕੰਮ ਫਿਰ ਬਈ ਅਸੀਂ ਹੋਰ ਕੀ ਕਰੀਏ, ਚੰਗਾ ਕੰਮ ਹੋਇਆ ਤੁਸੀਂ ਦੱਸੋ ਵੀ ਉਹ ਕਰ
ਤੁਸੀਂ ਤੁਸੀਂ ਦੱਸ ਦਿਓ ਫਿਰ ਚੰਗਾ ਕੰਮ ਕਿਹੜਾ ਕਰੀਏ?
ਪੜ੍ਹੇ ਲਿਖੇ ਕਿੰਨੇ ਤੁਸੀਂ?
ਲਾਂਗੇ। ਮੈਂ ਤਾਂ
ਅਸੀਂ ਕਿਹੜੇ ਪੜ੍ਹੇ ਹੋਏ? ਤਾਂ ਪੰਜ ਚਾਰ ਮੈਂ ਪੜ੍ਹੀ ਹੋਈ ਹਾਂ, ਇਹ ਪੜ੍ਹੇ ਹੋਏ।
ਮੈਂ ਅੱਠ ਦਸ ਮੈਂ ਪੜ੍ਹਿਆ ਬਈ।
ਤੇ ਫਿਰ ਕੋਈ ਬਾਈ ਪ੍ਰਾਈਵੇਟ ਨਾਰਮਲ ਕੰਮ ਦੇਖ ਲਓ, ਕੋਈ ਦਿਹਾੜੀ ਜਾ ਵੜਿਆ ਕਰੋ, ਕੋਈ ਚਾਹ ਪਾਣੀ ਦਾ ਕੰਮ ਤੋਰ ਲਓ।
ਕੰਮ ਕੰਮ ਕਰ ਕੌਣ ਪੀਂਦਾ ਚਾਹਾਂ ਜੀ?
ਬਈ ਅੱਜ ਕੱਲ੍ਹ ਕਿੱਥੇ ਕੰਮ ਕਰਨਾ।
ਅਗਲਾ ਆਪਦੇ ਵਧੀਆ ਦੁੱਧ 'ਚ ਪੱਤੀਆਂ ਪਾ ਕੇ ਪੀਂਦੇ ਨੇ ਲੋਕ ਆਪਦੇ ਮਨ ਚਾਹੀਆਂ ਜੀ, ਕੋਈ ਨਹੀਂ ਪੀਂਦਾ ਚਾਹਾਂ ਢਾਬਿਆਂ ਦੀਆਂ।
ਚਲੋ ਇਹ ਤਾਂ ਹੁਣ ਅ, ਲੱਕ- ਆਹ ਜਿਹੜਾ ਹੈਗਾ ਹੈਗਾ ਇਹਦਾ ਪੰਦਰਾਂ ਵੀਹ ਦਿਨ ਰਹਿਣਾ ਹੈ, ਬਾਹਰ ਟਾਈਮ ਤਾਂ ਚੱਲਣਾ ਨਹੀਂ, ਇਹ ਬੰਦ ਹੋ ਜਾਊਗਾ। ਤੇ ਉਦੋਂ ਬਾਅਦ ਫਿਰ ਬਾਈ ਤੁਸੀਂ ਕੀ ਕਰੋਗੇ?
ਦਿਹਾੜੀ
ਪਰ ਦਿਹਾੜੀ ਜਾਓ ਨਰਮਾ ਜੋ ਜੋ ਜਾਣਾ।
ਤੇ ਜੇ ਦਿਹਾੜੀ ਪਹਿਲਾਂ ਹੀ ਕਰ ਲਓ।
ਹੁਣ ਹੈ ਨਹੀਂ ਕੋਈ ਕੰਮ ਤੁਹਾਡੇ ਸਾਹਮਣੇ, ਝੋਨਾ ਹੋਣਾ ਦੇਖੋ ਕੀ ਕਿ ਹਰਾ ਝੋਨਾ ਵੱਢ ਲਈਏ, ਹੁਣ ਕੋਈ ਕੰਮ ਹੈ ਨਹੀਂ ਇਹਦੇ ਨੇ।
ਅੱਛਾ,
ਚਲੋ ਵੋਟਾਂ ਚੱਲਦੀਆਂ ਨਹੀਂ ਹੁਣ, ਵੋਟਾਂ ਵੋਟਾਂ ਅਸੀਂ ਇਹ ਕੰਮ ਕਰਾਂਗੇ।
ਨਹੀਂ ਨਰੇਗਾ 'ਚ ਵਗ ਜਾ ਕਰੋ।
ਨਰੇਗਾ ਦੋ ਦਿਨ ਚੱਲਦਾ ਬਾਈ ਜੀ ਕੰਮ, ਤੀਜੇ ਦਿਨ ਛੁੱਟੀ,
ਨਰੇਗੇ 'ਚ ਬਈ ਹੁਣ ਕੀ
ਅੱਛਾ,
ਮੁੜ ਕੇ ਨਾ।
ਮੀਂਹ ਪੈ ਗਿਆ ਤਾਂ ਕੰਮ ਖੜ ਗਿਆ।
ਤੇ ਲੋਕਾਂ ਦੇ ਬਾਈ ਪੋਚੇ ਬਾਚੇ ਲਾ ਲਿਆ ਕਰੋ, ਝਾੜੂ ਲਾ ਲਿਆ ਕਰੋ, ਲੋਕਾਂ ਦੇ ਕੱਪੜੇ ਧੋ ਲਿਆ ਕਰੋ।
ਕਿਉਂ ਲੈ ਅਸੀਂ ਕਿਉਂ ਕਾਹਤੋਂ ਅਸੀਂ ਕਿਸੇ ਦੇ ਪੈਰਾਂ ਥੱਲੇ ਰਹੀਏ?
ਨਹੀਂ ਨਹੀਂ, ਪੋਚੇ ਪਾਚੇ ਵਾਲਾ ਕੰਮ ਨਹੀਂ ਕਰਦੇ ਬਈ ਅਸੀਂ।
ਅਸੀਂ ਆਪਦਾ ਕੰਮ ਕਰਾਂਗੇ।
ਤੇ ਫਿਰ ਇਹ ਵੀ ਪੈਰਾਂ ਥੱਲੇ ਰਹਿਣ ਵਾਲੀ ਗੱਲ ਹੀ ਹੈ।
ਲੈ ਆਪਦੇ ਘਰੇ ਕੰਮ ਕਰਦੇ ਹਾਂ, ਪੋਚੇ ਲਾਵਾਂਗੇ ਤਾਂ ਅਗਲੇ ਥੁੱਕ 'ਚ ਹੱਥ ਮਰਵਾਉਂਦੀਆਂ ਸ਼ੈਂਕਾਂ 'ਚ।
ਨਹੀਂ ਬਈ ਐਂ।
ਬਾਈ ਜੀ ਦਾਰੂ ਦੇ ਵਿੱਚ ਤੁਸੀਂ ਕੀ ਕੁਛ ਪਾਉਂਦੇ ਹੋ? ਚੱਪਲਾਂ ਪਾਉਂਦੇ ਹੋ, ਬੂਟ ਪਾਉਂਦੇ ਹੋ, ਰੇਹ ਸਪਰੇਅ ਪਾਉਂਦੇ ਹੋ, ਮੀਆਂ ਬੀਬੀ ਤੁਸੀਂ ਕੰਮ ਕਰਦੇ ਹੋ, ਬੱਚੇ ਕਿੰਨੇ ਆ ਤੁਹਾਡੇ?
ਪਾਉਣੇ ਪਾਉਣੇ ਸ਼ਰਮ। ਦੋ ਆ ਜੀ।
ਬੱਚੇ ਦੋ ਜੀ।
ਦੋ ਮੁੰਡੇ ਆ
ਹਾਂਜੀ।
ਹਾਂਜੀ,
ਤੇ ਹੋਰ?
ਹੋਰ
ਬਸ ਦੋ ਹੀ ਨੇ ਜੀ।
ਦੋ ਮੁੰਡੇ ਆ ਤੇ ਕੁੜੀਆਂ ਹੈ ਨਹੀਂ?
ਹਾਂਜੀ।
ਕੁੜੀਆਂ ਹੈ ਨਹੀਂ ਬਈ।
ਨਹੀਂ ਜੀ,
ਤੇ ਫਿਰ ਬੱਚਿਆਂ ਦੇ ਤੁਹਾਡੇ ਦਾ ਕੀ ਅਸਰ ਪਊ ਬਾਈ?
ਅਸਰ ਵੀ ਉਹਨਾਂ ਨੂੰ ਪਤਾ ਹੀ ਨਹੀਂ ਗਾ ਬਈ ਯਾਰ।
ਹੈਂ?
ਉਹ ਪੜ੍ਹਨ ਵਗ ਜਾਂਦੇ ਜੀ, ਅਸੀਂ ਮੰਗ।
ਪਤਾ ਹੀ ਨਹੀਂ ਗਾ, ਪੜ੍ਹਨ ਵਗ ਜਾਂਦੇ ਆ ਅਤੇ ਬਸ ਦੋ ਤਿੰਨ ਵਜੇ ਆ ਜਾਂਦੇ ਆ।
ਅੱਛਾ, ਠੀਕ ਹੈ,
ਅਸੀਂ ਕਹਿ ਦਿੰਦੇ ਹਾਂ ਵੀ ਨਰਮਾ ਚੁਗਣ ਜਾਂਦੇ ਆ ਜਾਂ ਦਿਹਾੜੀ ਕਰਨ ਜਾਂਦੇ ਹਾਂ, ਅਸੀਂ ਦੱਸਦੇ ਨਹੀਂ ਉਹਨਾਂ ਨੂੰ ਵੀ।
ਠੀਕ ਹੈ। ਇਹ ਬਾਹਰੋਂ ਬਾਹਰ ਹੀ ਕਰਦੇ, ਖੇਤਾਂ 'ਚ ਦਾਰੂ ਕੱਢਦੇ ਆ।
ਹਾਂਜੀ,
ਹਾਂ, ਖੇਤਾਂ ਜਾਂਦਾ।
ਤੇ ਕਦੇ ਛਾਪਾ ਛੁਪਾ ਪਿਆ ਹੋਵੇ
ਆਪਾਂ ਅਸੀਂ ਕਿਹੜਾ ਡੇਲੀ ਕਰਦੇ ਹਾਂ ਜੀ ਇਹ ਕੰਮ, ਅਸੀਂ ਤਾਂ ਵੋਟਾਂ ਵੋਟਾਂ ਚੱਲਦਾ।
ਤੇ ਜੇ ਕੋਈ ਪੁਲਿਸ ਵਾਲੇ ਨੂੰ ਪਤਾ ਲੱਗ ਜੇ, ਪੁਲਿਸ ਵਾਲੇ ਜਿਵੇਂ ਅਸੀਂ ਆ ਗਏ ਇਸ ਤੋਂ ਦੇਖ ਲਿਆ ਦਾਰੂ ਕੱਢਦੇ ਨੂੰ।
ਇਹ ਤੁਸੀਂ ਕਰ ਸਕਦੇ ਹੋ ਸ਼ਿਕਾਇਤ ਜੀ, ਉਹ ਥੋੜ੍ਹੀ ਕਰਨਗੇ ਹੁਣ ਜਿਨ੍ਹਾਂ ਨੇ ਸਾਨੂੰ ਲਾਇਆ।
ਅੱਛਾ, ਸੋ ਬਾਈ ਆਹ ਤਾਂ ਪੰਜਾਬ ਦੇ ਹਾਲਾਤ ਹੈ, ਦੋ ਜਾਣੇ ਦਾਰੂ ਕੱਢ ਕੇ ਵੇਚਦੇ ਹੈ, ਠੀਕ ਹੈ।
ਹਾਂਜੀ,
ਇਹ ਮਗਰੋਂ ਇੱਕ ਪਾਰਟੀ ਤੋਂ ਪੰਜ ਤੋਂ ਸੱਤ ਹਜ਼ਾਰ ਰੁਪਏ ਲੈਂਦੇ ਹੈ। ਜੇ ਚਾਰ ਪਾਰਟੀਆਂ ਉਹਨਾਂ ਤੋਂ ਇਹ ਵੀਹ ਬਾਈ ਹਜ਼ਾਰ ਰੁਪਏ ਇਹਨਾਂ ਨੂੰ ਉਹ ਬਣਦਾ ਹੈ। ਬਾਕੀ ਵੋਟ ਵੀ ਵੇਚਦੇ ਹੈ ਤੇ ਇਹ ਮਰੀ ਜ਼ਮੀਰ ਵਾਲੇ ਲੋਕ ਇਹਨਾਂ ਨੂੰ ਕਹਿ ਸਕਦੇ ਆ। ਇਹ ਮੀਆਂ ਬੀਬੀ ਦੋਨੇ ਜਾਣੇ ਇਹ ਕੰਮ ਕਰਦੇ ਆ।
ਸਾਡੀ ਕਿਉਂ ਜ਼ਮੀਰ ਮਰੀ ਆ ਬਈ? ਤੂੰ ਸਾਨੂੰ ਗਲਤ ਕਹੀਏ ਨਾ, ਅਸੀਂ ਦੇਖਣ ਦੇ।
ਤੇ ਬਾਈ ਤੁਸੀਂ ਤੁਹਾਡੀ ਜ਼ਮੀਰ ਹੀ ਮਰੀ ਔਰ ਕਿਹਦੀ ਮਰੀ ਹੈ?
ਕਿਉਂ ਮਰੀ ਸਾਡੀ ਜ਼ਮੀਰ? ਸਾਡਾ ਕੰਮ ਆ, ਅਸੀਂ ਬੱਚੇ ਪਾਲਦੇ ਆ।
ਕੰਮ ਚੱਜ ਦਾ ਕਰੋ ਭਰਾ।
ਕੰਮ ਵੀ ਹੁਣ ਤੁਸੀਂ ਦੱਸੋ ਮੈਨੂੰ ਕਿਹੜਾ
ਕਿਉਂ ਇਹ ਚੱਜ ਦਾ ਹੀ ਆ?
ਹੁਣ ਅਸੀਂ ਵੀ ਪੱਤਰਕਾਰੀ
ਕੰਮ ਕਰੀਏ।
ਤੂੰ ਦੱਸ ਦੇ ਫਿਰ, ਪੱਤਰਕਾਰੀ ਫੋਨ ਲਈ ਤੂੰ ਖੜਾ, ਤੇਰੀ ਵੀ ਮਜਬੂਰੀ ਆ, ਤੇਰਾ ਵੀ ਕੰਮ ਆ ਇਹ।
ਕਰੀ ਜਾਂਦੇ ਹਾਂ, ਅਸੀਂ ਵੀ ਕਮਾਈ ਕਰੀ ਜਾਂਦੇ ਹਾਂ। ਤੇ ਮੈਂ ਮੈਂ ਤਾਂ ਚੱ- ਚੱਜ ਦਾ ਕੰਮ ਕਰਦਾ ਨਾ।
ਇਹ ਕਿਹੜਾ ਚੱਜ ਦਾ ਕੰਮ ਆ? ਗਰੀਬਾਂ ਦੀਆਂ ਮੀਡੀਆ ਤੇ ਉਹ ਕਰਦੇ ਹੋ ਤੁਸੀਂ, ਵੀਡੀਓ ਪਾਉਂਦੇ ਹੋ, ਫੁੱਦੂ ਖਿੱਚਦੇ ਹੋ ਲੋਕਾਂ ਦਾ।
ਹੋਰ ਕੀ ਹੈ ਇਹ? ਅੱਛਾ, ਤੇ ਹੁਣ ਤੈਨੂੰ ਕੁੜੀ ਤੈਨੂੰ ਪਤਾ ਬੋਲਣ ਦਾ ਪਤਾ ਕਿ ਵੀ ਤੂੰ ਬੋਲਦੀ ਕਿਵੇਂ ਹੈ?
ਹਾਂ, ਹੋਰ ਤੇਰਾ ਕੀ ਇਹ ਚੰਗਾ ਕੰਮ ਆ? ਤੈਨੂੰ ਪਤਾ ਹੈਗਾ, ਤੂੰ ਕਾਦਾ ਕਹੀ ਜਾਂਦਾ, ਹੋਰ ਇੱਥੇ ਭਗਾਈ ਮਾਰੀ ਜਾਂਦਾ, ਕੱਪੜਾ ਲਾ ਦੇ ਮੂੰਹ ਤੇ, ਐਂ ਕਰ ਦੇ, ਉਹ ਕਰ ਦੇ।
ਬਈ ਯਾਰ ਤੂੰ ਤੈਨੂੰ ਕੋਈ ਲੋੜ ਨਹੀਂ ਬਈ ਅਹ ਇਹਦੇ ਨਾਲ ਜਨਾਨੀ ਨਾਲ ਕੋਈ ਗੱਲ ਕਰਨ ਵੀ। ਤੇਰਾ ਕੋਈ ਹੱਕ ਨਹੀਂ ਬੁੜੀ ਨੂੰ ਬੰਦਾ ਮੰਦਾ ਚੰਗਾ ਬੋਲਣ ਦਾ।
ਕਿਉਂ ਨਹੀਂ?
ਅਸੀਂ ਤੈਨੂੰ ਦੱਸਤਾ ਨਾ ਵੀ ਤੈਨੂੰ ਅਸੀਂ
ਅਸੀਂ ਕੰਮ ਕਰ, ਤੈਨੂੰ ਵੀਰ ਭਾਈ ਨੇ ਸਾਰਾ ਕੁਝ ਦੱਸ,
ਫਿਰ ਤੂੰ ਕੀ ਕਰ ਲੇਗਾ ਯਾਰ?
ਕਰਨ ਦੀ ਗੱਲ ਨਹੀਂ ਬਈ, ਤੂੰ ਤੂੰ ਮੇਰੇ ਨਾਲ ਗੱਲ ਕਰ, ਤੂੰ ਇਹਦੇ ਨਾਲ ਕਾਹਤੋਂ ਗੱਲ ਕਰਦਾ ਯਾਰ?
ਤੇ ਫਿਰ ਇਹ ਬ- ਕੀ ਸ਼ਬਦ ਬੋਲਦੀ ਹੈ ਇਹ? ਇਹਨੂੰ ਬੋਲਣ ਦਾ ਪਤਾ ਹੈ?
ਸਾਨੂੰ ਹੈ ਨਹੀਂ ਪਤਾ, ਅਸੀਂ ਤੈਨੂੰ ਸਾਰਾ ਕੁਝ ਦੱਸਤਾ।
ਬੋਲਣ ਦਾ ਤਾਂ ਤੂੰ ਮੈਨੂੰ ਜਿਹੜਾ ਕੁਝ ਕਹਿਣਾ ਤੂੰ ਮੈਨੂੰ ਕਹਿ ਬਈ, ਤੈਨੂੰ ਦੱਸ।
ਦੇਖੋ ਬਾਈ, ਅਸੀਂ ਤਾਂ ਵੀਡੀਓ ਬਣਾ ਲਈ, ਵੀਡੀਓ ਵਾਇਰਲ ਕਰਾਂਗੇ, ਜਿੱਦਾਂ, ਅ, ਅ, ਜਾਣਾ ਜਾ ਯਾਰ, ਕੋਈ ਗੱਲ ਨਹੀਂ।
ਜਾ ਤੂੰ ਜਾ, ਕਰ ਦੋ, ਕਰ ਦੋ ਵੀਡੀਓ ਵਾਇਰਲ।
ਬਈ ਕੋਈ ਗੱਲ ਨਹੀਂ, ਜਿਹੜਾ ਕੁਝ ਕਰਨਾ ਕਰ ਲਓ।
ਇੱਥੇ ਇੱਥੇ ਖੜ ਜਾ, ਇੱਕ ਮਿੰਟ ਖੜ ਜਾ। ਵੀਡੀਓ ਬਾਈ ਇਹਨਾਂ ਦੀ ਅਸੀਂ ਬਣਾ ਲਈ। ਪੰਜਾਬ ਦੇ ਬਾਈ ਹਾਲਾਤ ਹੋ ਗਏ ਬਹੁਤ ਮਾੜੇ। ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰ ਦਿਓ ਬਾਈ ਜੀ, ਉਹਨਾਂ ਵੀਰਾਂ ਵਾਸਤੇ ਇਹ ਜਿਹੜੇ ਵੋਟਾਂ ਪਿੱਛੇ ਸ਼ਰਾਬ ਪੀਂਦੇ ਆ।
ਅਸੀਂ ਜਿਹੜਾ
ਸ਼ਰਾਬ ਦੇ ਵਿੱਚ ਇਕੱਲੀ ਜ਼ਹਿਰ ਹੈ ਤੇ ਇਹ ਜ਼ਹਿਰ ਤੁਹਾਨੂੰ ਕਿੱਥੋਂ ਤੱਕ ਪਹੁੰਚਾ ਸਕਦੀ ਹੈ। ਇਹ ਜੇ ਤੁਸੀਂ ਪੀ ਲਈ ਤਾਂ ਤੁਹਾਡੇ ਬੱਚੇ ਵੀ ਮਰ ਸਕਦੇ, ਤੁਸੀਂ ਵੀ ਮਰ ਸਕਦੇ ਹੋ।
ਅਸੀਂ ਕਿਹੜਾ ਜ਼ਹਿਰ ਨੂੰ ਦੇਸ਼ ਦਰੋਹੀ ਆ ਬਈ?
ਤੇ ਬਾਈ ਦੇਸ਼ ਧਰੋਹੀ ਨਾਲੋਂ ਭੈੜਾ ਕੰਮ ਹੈ ਤਾਂ ਤੁਸੀਂ ਤਾਂ ਉਹ ਕਰੀ ਜਾਂਦੇ ਹੋ।
ਬਾਈ ਅਸੀਂ ਧੱਕੇ ਨਾਲ ਪਿਆਉਣੇ ਆ ਯਾਰ।
ਫਿਰ ਤੁਸੀਂ ਕਿਉਂ ਯਾਰ, ਤੁਸੀਂ ਅਗਲੇ ਨੂੰ ਸਿੱਧਾ ਜਵਾਬ ਦਿਓ ਵੀ ਅਸੀਂ ਤਾਂ ਮਾੜੀ ਜਿਹੀ ਦਵਾਈ ਕੱਢ ਸ਼ਰਾਬ ਕੱਢ ਕੇ ਨਹੀਂ ਦਿੰਦੇ ਯਾਰ।
ਇਹ ਸਵਾਲ ਤੁਸੀਂ ਵੋਟਾਂ ਵਾਲਿਆਂ ਨੂੰ ਕਰੋ, ਸਾਨੂੰ ਨਾ ਕਰੋ, ਅਸੀਂ ਤਾਂ ਮਜ਼ਦੂਰ ਆ।
ਫਿਰ ਤੁਸੀਂ ਪਾਰਟੀਆਂ ਨਾ ਲਓ, ਕਿਹੜੇ ਬੰਦੇ ਆ ਉਹ ਕੀ ਸਰਪੰਚ?
ਚੱਲ ਚੱਲੀਏ।
ਬਾਈ ਅਸੀਂ ਐਂ ਕਿਵੇਂ ਲੱਗੇ ਯਾਰ, ਕਮਾਲ
ਕਿਉਂ ਲਈ ਅਸੀਂ ਨਾ? ਹਾਂ, ਅਸੀਂ
ਬਸ ਬਸ
ਦੀ ਗੱਲ ਆ।
ਐਵੇਂ ਲੈ ਲਈਏ, ਸਾਰੀ ਦੁਨੀਆ ਵੇਚੀ ਪਈਆਂ
ਠੀਕ ਹੈ, ਕੋਈ ਗੱਲ ਨੀ, ਨਾ ਲਓ। ਅਸੀਂ ਵੀਡੀਓ ਪਾਵਾਂਗੇ ਤੁਹਾਡੀ ਬਾਈ, ਠੀਕ ਹੈ ਨਾ?
ਬਾਈ
ਹਾਂ, ਵੀਡੀਓ ਪਾਵਾਂਗੇ
ਪਾ ਦੋ ਜਾ ਕੋਈ
ਪਾ ਦੇ ਯਾਰ, ਸਾਨੂੰ ਸਾਨੂੰ ਕਿਹੜਾ ਕਿਸੇ ਦਾ ਡਰ ਆ ਯਾਰ, ਕੋਈ ਗੱਲ ਨਹੀਂ,
ਬਾਈ। ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਜਾਓ ਜਾਓ ਜਾਓ, ਕੋਈ ਨਹੀਂ, ਕੋਈ ਨਹੀਂ ਚੱਕਰ, ਜਾਓ ਜਾਓ।
ਬਸ।
ਕੋਈ ਗੱਲ ਨਹੀਂ।